ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ, ਤੁਸੀਂ ਦੇਖ ਰਹੇ ਹੋ dee4unews। ਸਾਡੇ ਵਿਸ਼ੇਸ਼ ਪ੍ਰੋਗਰਾਮ ਖਰੀਆਂ ਖਰੀਆਂ ਤੁਹਾਡਾ ਸਵਾਗਤ ਹੈ। ਅਸੀਂ ਪਿਛਲੇ ਕਈ ਦਿਨਾਂ ਤੋਂ ਇੰਪਰੂਵਮੈਂਟ ਟਰਸਟ ਦੇ ਵਿੱਚ ਫੈਲੇ ਭ੍ਰਸ਼ਟਾਚਾਰ ਨੂੰ ਲੈ ਕੇ ਐਪੀਸੋਡ ਕਰ ਰਹੇ ਹਾਂ। ਅੱਜ ਦਾ ਫਿਰ ਐਪੀਸੋਡ ਇੰਪਰੂਵਮੈਂਟ ਟਰਸਟ ਨੂੰ ਹੀ ਲੈ ਕੇ ਹੈ। ਪਹਿਲਾਂ ਅਸੀਂ ਖਬਰ ਕੀਤੀ ਸੀ ਕਿ ਜਾਲੀ ਫਰਮਾਂ ਬਣਾ ਬਣਾ ਕੇ ਇਹ ਜਿਹੜੇ ਹੈ ਅਫਸਰ ਤੇ ਠੇਕੇਦਾਰ ਲੁੱਟੀ ਜਾ ਰਹੇ ਨੇ ਪੰਜਾਬ ਨੂੰ, ਪੰਜਾਬ ਦੇ ਖਜ਼ਾਨੇ ਨੂੰ। ਹੁਣ ਸਾਡੇ ਕੋਲ ਕੁਝ ਦਸਤਾਵੇਜ਼ ਵੀ ਆਏ ਨੇ ਕਿ ਕੁਝ ਜਿਹੜੇ ਅਫਸਰ ਨੇ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਹੀ ਜਿਹੜੇ ਹੈ ਉਹਨਾਂ ਦੇ ਕੰਟਰੈਕਟਰ ਬਣਾਤਾ ਉਹਨਾਂ ਨੂੰ, ਜਦ ਕਿ ਨਿਯਮ ਸਾਡੇ ਕੋਲ ਪਹੁੰਚੇ ਨੇ ਜਿਹੜੇ ਕਿ ਲੋਕਲ ਬਾਡੀ ਡਿਪਾਰਟਮੈਂਟ ਦੇ ਨਿਯਮ ਨੇ, ਕੋਈ ਵੀ ਅਫਸਰ ਜਿਹੜਾ ਕਿ ਇੰਪਰੂਵਮੈਂਟ ਟਰਸਟ 'ਚ ਹੋਵੇ ਜਾਂ ਫਿਰ ਉਹ ਨਗਰ ਨਿਗਮ ਦੇ ਵਿੱਚ ਹੋਵੇ, ਉਹਦਾ ਕੋਈ ਕਰੀਬੀ ਰਿਸ਼ਤੇਦਾਰ ਠੇਕੇਦਾਰੀ ਨਹੀਂ ਕਰ ਸਕਦਾ। ਮੈਂ ਦੁਬਾਰਾ ਦੱਸ ਦਿਆਂ, ਕੋਈ ਵੀ ਅਫਸਰ ਉਹਦਾ ਜਿਹੜਾ ਕਿ ਇੰਪਰੂਵਮੈਂਟ ਟਰਸਟ ਜਾਂ ਫਿਰ ਨਗਰ ਨਿਗਮ ਚ ਲੱਗਿਆ, ਉਹਦਾ ਕਰੀਬੀ ਰਿਸ਼ਤੇਦਾਰ ਠੇਕੇਦਾਰੀ ਨਹੀਂ ਕਰ ਸਕਦਾ। ਪਰ ਇੰਪਰੂਵਮੈਂਟ ਟਰਸਟ ਅੰਧੇਰ ਨਗਰੀ ਚੌਪਟ ਰਾਜਾ, ਟਕੇ ਸਿਰ ਭਾਜੀ ਟਕੇ ਸਿਰ ਖਾਜਾ, ਮਤਲਬ ਚੋਰ ਚੋਰ ਰਲੇ ਨੇ, ਚੋਰ ਚੋਰ ਮਸੇਰੇ ਭਾਈ ਇੱਥੇ ਹੋ ਗਏ ਨੇ। ਇੱਕ ਬਹੁਤ ਵੱਡਾ ਅਫਸਰ ਜਿਹੜਾ ਕਿ ਚੰਡੀਗੜ੍ਹ ਬੈਠਦਾ, ਉਹਦਾ ਇੱਕ ਕਰੀਬੀ ਰਿਸ਼ਤੇਦਾਰ, ਬਹੁਤ ਕਰੀਬੀ ਫਸਟ ਕਜ਼ਨ ਠੇਕੇਦਾਰੀ ਕਰ ਲਿਆ ਪਿਛਲੇ ਵੀਹ ਸਾਲਾਂ ਤੋਂ। ਹੁਣ ਸਾਡੇ ਕੋਲ ਇਹ ਵੀ ਦਸਤਾਵੇਜ਼ ਨੇ ਕਿ ਜਿਹੜੇ ਇਹ ਬਿਲਡਰ ਹੈ, ਇਹਨਾਂ ਦਾ ਨਾਂ ਹੈਗਾ ਜੇ ਐਸ ਐਸ ਬਿਲਡਰ, ਤੇ ਨਾਲ ਦੀ ਨਾਲ ਇੱਕ ਹੋਰ ਜਿਹੜੀ ਚੀਜ਼ ਹੈ, ਜਿਹਦੀ ਫਰਮ ਹੋਵੇ ਉਹਨੇ ਐਫੀਡੇਵਿਟ ਦੇਣਾ ਹੁੰਦਾ ਹੈ ਕਿ ਮੇਰਾ ਇੱਥੇ ਕੋਈ ਕਰੀਬੀ ਰਿਸ਼ਤੇਦਾਰ ਇੰਪਰੂਵਮੈਂਟ ਟਰਸਟ ਦੇ ਵਿੱਚ ਵੱਡਾ ਅਫਸਰ ਨਹੀਂ ਲੱਗਿਆ ਹੋਇਆ, ਤੇ ਨਾਲ ਦੀ ਨਾਲ ਉਹ ਕੋਈ ਸੁਸਾਇਟੀ ਵੀ ਨਹੀਂ ਚਲਾ ਸਕਦਾ। ਪਰ ਇਹ ਮਹਾਸ਼ੇ ਨੇ ਜਿਹੜੇ ਮਿੰਟੂ ਪੁਰੀ ਸਾਹਿਬ, ਇਹ ਸਲਿਲ ਸੇਰਲ ਕੋਆਪਰੇਟਿਵ ਸੁਸਾਇਟੀ ਵੀ ਨਾਲ ਚਲਾ ਰਹੇ ਨੇ। ਮਾਲ ਜਿਹੜਾ ਉਹ ਅੰਦਰ ਕਰੀ ਜਾ ਰਹੇ, ਸਮਝ ਸਾਨੂੰ ਇਹ ਨਹੀਂ ਆ ਰਿਹਾ ਕਿ ਵਿਜੀਲੈਂਸ ਤੱਕ ਸਾਡੀ ਆਵਾਜ਼ ਨਹੀਂ ਪਹੁੰਚ ਰਹੀ, ਵਿਜੀਲੈਂਸ ਦੀ ਉਸ ਟੀਮ ਤੱਕ ਸਾਡੀ ਆਵਾਜ਼ ਨਹੀਂ ਪਹੁੰਚ ਰਹੀ ਜਿਹੜੀ ਕਿ ਇੰਪਰੂਵਮੈਂਟ ਟਰਸਟ ਦੇ ਕਾਲੇ ਕਾਰਨਾਮਿਆਂ ਦੀ ਫਾਈਲ ਆਪਣੇ ਕੋਲ ਲੈ ਕੇ ਬੈਠੀ ਹੈ, ਜਿਹਦਾ ਕੰਮ ਜਿਹੜਾ ਇਹ ਹੈ ਕਿ ਇਹ ਦੱਸੇ ਲੋਕਾਂ ਨੂੰ ਵੀ ਕਿੱਥੇ ਭ੍ਰਸ਼ਟਾਚਾਰ ਹੋਇਆ। ਸਰਕਾਰ ਕਹਿੰਦੀ ਹੈ ਕੱਟੜ ਇਮਾਨਦਾਰ, ਬਦਲਾਵ ਆ ਗਿਆ, ਰੰਗਲਾ ਪੰਜਾਬ ਬਣ ਗਿਆ, ਪਰ ਕਿਸ ਤਰ੍ਹਾਂ ਰੰਗਲਾ ਪੰਜਾਬ ਬਣ ਗਿਆ ਤੁਹਾਡੇ ਸਾਹਮਣੇ ਹੀ ਹੈ। ਮੇਰੇ ਨਾਲ ਨੇ ਸਾਡੇ ਐਕਸਪਰਟ ਰਾਕੇਸ਼ ਸ਼ਰਮਾ। ਸ਼ਰਮਾ ਜੀ, ਨਮਸਕਾਰ।
ਨਮਸਕਾਰ ਭੰਡਾਰੀ ਸਾਹਿਬ।
ਸ਼ਰਮਾ ਜੀ, ਅਸੀਂ ਰੌਲਾ ਪਾ ਰਹੇ ਹਾਂ, ਦੇਖੋ ਰੋਜ਼ ਸੰਘ ਪਾੜਦੇ ਹਾਂ ਵੀ ਕੰਮ ਸਰਕਾਰ ਦਾ ਅਸੀਂ ਕਰ ਰਹੇ ਹਾਂ, ਅਫਸਰਾਂ ਦੇ ਸਿਰ ਤੇ ਕੋਈ ਜੂੰ ਨਹੀਂ ਰੇਂਗਦੀ, ਕਹਿੰਦੇ ਪਾਈ ਜਾਓ ਰੌਲਾ। ਪਰ ਇਹਨਾਂ ਨੂੰ ਅਸੀਂ ਦੱਸ ਦਈਏ ਵੀ ਅਸੀਂ ਲਿਖ ਕੇ ਵੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ, ਡੀਜੀਪੀ ਵਿਜੀਲੈਂਸ ਨੂੰ, ਚੀਫ ਸੈਕਟਰੀ ਲੋਕਲ ਬਾਡੀਜ਼ ਨੂੰ ਤੇ ਪੰਜਾਬ ਦੇ ਚੀਫ ਸੈਕਟਰੀ, ਇਹਨਾਂ ਨੂੰ ਸਾਰਿਆਂ ਨੂੰ ਚੀਜ਼ਾਂ ਤੁਹਾਡੀਆਂ ਦੱਸੀ ਜਾ ਰਹੇ ਹਾਂ ਵੀ ਕੀ ਕੀ ਇੱਥੇ ਤੁਸੀਂ ਕਾਰਗੁਜ਼ਾਰੀਆਂ ਗੁੱਲ ਤੁਸੀਂ ਖਿਲਾ ਰਹੇ ਹੋ।
ਜੀ ਜੀ।
ਹੁਣ ਕਹੇ ਜੀ ਸਾਡੇ ਕੋਲ ਜਾਣਕਾਰੀ ਜੋ ਹੈ ਮੇਰੇ ਕੋਲ ਕਿ ਲਿਸਟਮੈਂਟ ਜਿਹੜੀ ਹੁੰਦੀ ਪਰਫਾਰਮਾ, ਉਹਦੀਆਂ ਇੱਕ ਇੰਸਟਰਕਸ਼ਨਸ ਨੇ ਬਕਾਇਦਾ ਵੀ ਮਹਿਕਮੇ ਦੇ ਵਿੱਚ ਉਹਦਾ ਕੋਈ ਰਿਸ਼ਤੇਦਾਰ ਅਫਸਰ ਨਹੀਂ ਹੋਣਾ ਚਾਹੀਦਾ, ਤੇ ਇਹ ਮਹਾਸ਼ੈ ਐਫੀਡੇਵਿਟ ਵੀ ਦਿੰਦੇ ਨੇ। ਫਰਮਾਂ ਤੇ ਹੋਰ ਵੀ ਕਈ ਨੇ, ਪਰ ਉਹਨਾਂ ਦਾ ਵੀ ਨਾਂ ਦੱਸ ਦਿਆਂਗੇ, ਜਿਵੇਂ ਢਾਬ ਬਸਤੀ ਰਾਮ ਸੁਸਾਇਟੀ ਹੈ, ਉਹਦਾ ਵੀ ਇੱਕ ਠੇਕੇਦਾਰ ਹੈ, ਇੱਕ ਹੋਰ ਸੁਸਾਇਟੀ ਹੈਗੀ ਜੇ H S builder Ranjit cooperative society. ਇਸ ਤਰ੍ਹਾਂ ਕਿ ਜੀ ਤੁਸੀਂ ਵੀ ਇਹ ਸਾਰਾ ਜਿਹੜਾ ਦਸਤਾਵੇਜ਼ ਖੰਗਾਲੇ ਨੇ, ਜਿਵੇਂ ਜਦੋਂ ਸਾਡੇ ਕੋਲ ਪਹੁੰਚਦੇ ਨੇ, ਤੇ ਤੁਹਾਡਾ ਕੀ ਮੰਨਣਾ ਹੈ ਵੀ ਵਿਜੀਲੈਂਸ ਦੀ ਟੀਮ ਜਿਹੜੀ ਜਾਂਚ ਕਰ ਰਹੀ ਹੈ ਵੀ ਉਹ ਇਸ ਚੀਜ਼ ਨੂੰ ਕਿਆ ਠੰਡੇ ਬਸਤੇ 'ਚ ਪਾਉਣਾ ਚਾਹੁੰਦੇ ਆ?
ਬਿਲਕੁਲ, ਮੇਰਾ ਦਿਲ ਕਹਿੰਦਾ ਵੀ ਵਿਜੀਲੈਂਸ ਜਿਹੜੀ ਆ ਵੀ ਵਿਜੀਲੈਂਸ ਤੇ ਦਬਾਅ ਇਹਨਾਂ ਨੇ ਇੰਨਾ ਕੁ ਪਾਤਾ ਵੀ ਵਿਜੀਲੈਂਸ ਇਹ ਜਾਂਚ ਨੂੰ ਹੁਣ ਠੰਡੇ ਬਸਤੇ 'ਚ ਪਾਉਣਾ ਚਾਹੁੰਦੀ ਆ।
ਜੀ ਜੀ।
ਚੇਅਰਮੈਨ ਤੇ ਤੀ ਪੜ੍ਹ ਲਿਆ, ਉਹ ਜਿਹੜੇ ਨਾਲ ਕਰਪਟ ਅਫਸਰ ਹੀ, ਚੋਰ ਅਫਸਰ ਹੀ, ਉਹ ਕਿਉਂ ਛੱਡੀ ਜਾਣ ਡੇ ਜੇ?
ਜੀ।
ਕਿੰਨੇ ਮਹੀਨੇ ਲੱਗਣਗੇ ਸਿੱਟ ਨੂੰ?
ਜੀ
ਵੇਖੋ, ਸਿੱਟ ਦੇ ਮੁਖੀ ਨੂੰ ਮੈਂ ਰੋਜ਼ ਵੀਡੀਓ ਪਾਣਾ, ਐਸਐਸਪੀ ਵਿਜੀਲੈਂਸ ਸੇਵਕ ਸਿੰਘ ਬਰਾੜ ਓਨੈਸਟ ਬੰਦੇ, ਉਹਨਾਂ ਨੂੰ ਮੈਂ ਰੋਜ਼ ਪਾਣਾ।
ਜੀ। ਜੀ।
ਜਿੱਦਾਂ ਦੀ ਦੱਸਿਆ ਡੀਜੀਪੀ ਸਾਹਿਬ ਨੂੰ, ਸੀਐਮ ਸਾਹਿਬ ਨੂੰ, ਲੋਕਲ ਬੋਡੀ ਸੈਕਟਰੀ ਨੂੰ, ਤੇ ਜਿਹੜੇ ਸੀਐਮ ਸਾਹਿਬ ਦੇ ਓਐਸਡੀ ਆ ਦੋਨੇ, ਉਹਨਾਂ ਨੂੰ ਪਾਣਾ, ਪ੍ਰਿੰਸੀਪਲ ਸੈਕਟਰੀ ਨੂੰ ਸੀਐਮ ਉਹਨੂੰ ਪਾਣਾ, ਚੀਫ ਸੈਕਟਰੀ ਨੂੰ ਪਾਣਾ।
ਜੀ।
ਫਿਰ ਦੇਖੋ ਵੀ ਇਹਨਾਂ ਚੋਰਾਂ ਦੇ ਕਿੱਡੇ ਲੰਬੇ ਹੱਥ ਆ, ਵੀ ਇਹਨਾਂ ਦੇ ਐਕਸ਼ਨ ਕੋਈ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਇਹ ਸੋਚਦੇ ਵੀ ਸਾਨੂੰ ਦਿਖਾ ਦੇਣਗੇ।
ਜੀ।
ਹੁਣ ਅੱਜ ਦੀ ਗੱਲ ਦੱਸਦਾ ਵੀ ਮੇਰੇ ਇੱਕ ਪੰਜੀ ਤੀਹ ਸਾਲ ਪੁਰਾਣੇ ਮਿੱਤਰ ਮੇਰੇ ਕੋਲ ਆਏ, ਆਂਦੇ ਯਾਰ ਤੂੰ ਟਰਸਟ ਦਾ ਕੰਮ ਬੰਦ ਕਰ ਦੇ।
ਜੀ।
ਮੇਰੇ ਯਾਰ ਹੈਗੇ ਤਿੰਨ ਚਾਰ ਐਕਸ਼ਨ, ਉਹਨਾਂ ਮੈਨੂੰ ਕਿਹਾ ਵੀ ਤੂੰ ਕਰਦੇ, ਦੱਸੋ ਕਿੱਦਾਂ ਕਰਨਾ ਜੇ।
ਜੀ।
ਮੈਂ ਕਿਹਾ ਵੀ ਕਰਨਾ ਕਿੱਦਾਂ, ਅਸੀਂ ਤੇ ਇਹਨਾਂ ਚੋਰਾਂ ਨੂੰ ਸਲਾਖਾਂ ਪਿੱਛੇ ਭਜਾਣਾ।
ਜੀ।
ਅਸੀਂ ਇਹਨਾਂ ਨੂੰ ਵੇਖਣਾ ਚਾਹੁੰਦੇ ਹਾਂ ਵੀ ਸੈਂਟਰਲ ਜੇਲ੍ਹ 'ਚ ਜਾਣ।
ਜੀ।
ਜੇ ਇੱਕ ਟਰਸਟ ਦਾ ਮੁਖੀ ਚੇਅਰਮੈਨ ਜਾ ਸਕਦਾ ਤੇ ਜਿਨ੍ਹਾਂ ਨੇ ਉਹਦੇ ਕੋਲ ਕੰਮ ਕਰਾਏ ਇਹ ਕਿਉਂ ਨਾ ਜੇਲ੍ਹ 'ਚ ਜਾਣ?
ਸਾਬਕਾ ਚੇਅਰਮੈਨ।
ਸਾਬਕਾ ਚੇਅਰਮੈਨ ਜਾ ਸਕਦਾ ਤੇ ਇਹ ਕਿਉਂ ਨਾ ਜਾਣ ਜੀ, ਜਿਨ੍ਹਾਂ ਨੇ ਕੰਮ ਕਰਾਏ ਆ, ਜਿਨ੍ਹਾਂ ਢਾਬੇ ਵਾਲੇ, ਸੈਂਟਰੀ ਵਾਲੇ, ਜਿਨ੍ਹਾਂ ਸਿੱਧੇ ਸਿੱਧੇ A class B class registered ਕਰਤਾ, ਜਿਹੜੇ ਕੋਈ ਰੋਟੀਆਂ ਪਕਾਉਂਦਾ ਸੀ ਢਾਬੇ ਦੇ ਉੱਤੇ, ਕੋਈ ਉਹ ਸੈਂਟਰੀ ਦਾ ਸਮਾਨ ਵੇਚਣ ਡਿਆ ਸੀ, ਉਹਨੂੰ ਕਰਤਾ ਸੀ।
ਅ ਬਿਲਕੁਲ ਰਕੇਸ਼ ਜੀ ਕਿ
ਹੁਣ ਵੇਖੋ, ਕੱਲ ਵੀ ਫਰਮਾਂ ਦੇ ਨਾਲ ਇਹੀ ਚੇਅਰਮੈਨ ਸਾਹਿਬ ਚੰਗੀ ਤਰ੍ਹਾਂ ਸੁਣ ਲਓ, ਤੁਸੀਂ ਕਹਿੰਦੇ ਵੀ ਮੈਂ ਖਬਰਾਂ 'ਚ ਸੁਣਦਾ, ਮੈਨੂੰ ਫਰਮਾਂ ਦੇ ਨਾਂ ਨਹੀਂ ਪਤਾ, ਮੈਂ ਜਾਂਚ ਕਰਾਉਂਗਾ।
ਜੀ।
ਅਸੀਂ ਫਿਰ ਤੁਹਾਨੂੰ ਦੱਸ ਦਿੰਦੇ ਆ, S S construction, S S builder, Onkar enterprises, Ajay Pal and company, ਮੋਟੀਆਂ ਮੋਟੀਆਂ ਦੱਸਣੇ ਸਤਾਹਠ ਅਠਾਹਠ ਫਰਮਾਂ। ਵਿਜੀਲੈਂਸ ਕੋ ਲੈ ਲਓ, ਵਿਜੀਲੈਂਸ ਕੋ ਤੁਸੀਂ ਲੈ ਸਕਦੇ ਜੇ, ਤੁਹਾਡੀ ਸਰਕਾਰ ਆ, ਕੱਟੜ ਇਮਾਨਦਾਰ ਸਰਕਾਰ ਦੇ ਤੁਸੀਂ ਕੱਟੜ ਇਮਾਨਦਾਰ ਚੇਅਰਮੈਨ ਜੇ, ਪ੍ਰਸ਼ਨ ਚਿੰਨ੍ਹ ਲੱਗ ਗਿਆ ਤੁਹਾਡੀ ਕਾਰਗੁਜ਼ਾਰੀ ਦੇ ਉੱਤੇ।
ਜੀ।
Shiv Shankar associates, Veda Narua cooperative society, core enterprises, Geeta Nagar cooperative society, Gul associates, Lamba construction, private construction, Shiv Shankar associates, Singh associates, S S construction ਤੇ ਬਿਲਡਰ, ਹੋਰ ਬੜੀਆਂ ਇਹਨਾਂ 'ਚ ਕਈ ਇਦਾਂ ਦੀਆਂ ਫਰਮਾਂ ਕੋਆਪਰੇਟਿਵ ਜਿਹੜੀਆਂ ਬੰਦ ਹੋ ਚੁੱਕੀਆਂ ਤੇ ਇਹੋ ਜਿਹੇ ਠੇਕੇਦਾਰੀ ਚਲਾਈ ਜਾਂਦੇ ਆ।
ਰਕੇਸ਼ ਜੀ, ਜਿਵੇਂ ਤੁਸੀਂ ਆਖਿਆ ਨਾ ਵੀ ਢਾਬੇ ਵਾਲੇ, ਉਹ ਢਾਬੇ ਵਾਲੇ ਵੀ ਜਦੋਂ ਠੇਕੇਦਾਰੀ 'ਚ ਪਏ ਨਾ, ਉਹ ਤੇ ਕਹਿੰਦੇ ਵੀ ਅਸੀਂ ਤੇ ਸਾਰੀ ਉਮਰ ਆਪਣੀ ਜ਼ਿੰਦਗੀ ਗਾਲ ਛੱਡੀ, ਮੌਜਾਂ ਤਾਂ ਅਸੀਂ ਹੁਣ ਲੈਣ ਆਏ ਆ।
ਆਂਦੇ ਐਵੇਂ ਗਰਮੀ 'ਚ ਢਾਬੇ ਤੇ ਫੁਲਕੇ ਲਾਉਂਦੇ ਰਹੇ ਤੇ ਬਣ ਗਏ ਸੀ ਏਕਲਾ ਠੇਕੇਦਾਰ ਸਿੱਧੇ ਹੀ। ਤਜਰਬਾ ਆਂਦੇ ਵੀ ਤਜਰਬਾ ਲਾਣਾ ਹੁੰਦਾ। ਵੇਖੋ, ਕੱਲ੍ਹ ਵੀ ਮੈਂ ਦੱਸਿਆ ਸੀ ਵੀ ਇਹਨਾਂ ਨੂੰ ਸ਼ਰਤਾਂ ਹੁੰਦੀਆਂ, ਬੈਂਕ ਗਰੰਟੀ ਦੇਣੀ ਹੁੰਦੀ ਆ, ਪਹਿਲਾਂ ਕਿਹੜੇ ਕਿਹੜੇ ਕੰਮ ਕੀਤੇ ਆ ਦੱਸੋ ਵੀ ਮੈਂ ਰੋਟੀਆਂ ਲਾਉਂਦਾ ਰਿਹਾ, ਪਰੌਂਠੇ ਲਾਉਂਦਾ ਰਿਹਾ, ਲੱਛੇ ਵਾਲੇ ਲਾਉਂਦਾ ਰਿਹਾ, ਨਾਨ ਲਾਉਂਦਾ ਰਿਹਾ।
ਜੀ
ਫਿਰ ਸਟਾਫ ਚਾਹੀਦਾ ਹੁੰਦਾ ਵੀ ਜਿਹੜਾ ਪਰਮਰ ਜੇਈ ਜੂਈ ਪੜ੍ਹੇ ਲਿਖੇ ਬੰਦੇ ਚਾਹੀਦੇ, ਜਿਹੜਾ ਘੱਟੋ ਘੱਟ ਛੋਟਾ ਠੇਕੇਦਾਰ ਆ ਉਹ ਪਾਰਟ ਟਾਈਮ ਹੀ ਰੱਖੇ, ਵੈਲ ਇਕਵਿਪਡ ਲੈਬ ਚਾਹੀਦੀ ਹੁੰਦੀ ਇਹਨਾਂ ਕੋਲ, ਵੇਖੋ ਜਿਹੜਾ ਮਟੀਰੀਅਲ ਬਣਦੇ ਠੀਕ ਹੈਗਾ, ਦਫ਼ਤਰ ਚਾਹੀਦਾ ਹੁੰਦਾ, ਸਟਾਫ ਚਾਹੀਦਾ ਹੁੰਦਾ, ਆਰ ਐਮ ਸੀ ਪਲਾਂਟ ਨਾਲ ਐਗਰੀਮੈਂਟ ਹੋਣਾ ਚਾਹੀਦਾ ਹੁੰਦਾ, ਠੇਕੇਦਾਰ ਕੋਲ ਸਹੀ ਮਾਤਰਾ ਵਿੱਚ ਵਾਈਬ੍ਰੇਟਰ ਮਸ਼ੀਨਰੀ ਚਾਹੀਦੀ ਆ।
ਜੀ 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 ਮੈਂ ਐਸੇ ਰਕੇਸ਼ ਜੀ, ਮੈਂ ਮੈਂ
ਅਸੀਂ ਕੱਲ੍ਹ ਬੜਾ ਕੁਝ ਦੱਸਿਆ ਜੀ, ਲਿੰਕ ਪਾ ਦਿਓ
ਮੈਂ ਵੀਡੀਓ ਐਡੀਟਰ ਨੂੰ ਬੇਨਤੀ ਕਰੂੰਗਾ ਵੀ ਕੱਲ ਵਾਲੇ ਜਿਹੜਾ ਸਾਡਾ ਐਪੀਸੋਡ ਹੈ, ਕੱਲ ਦਾ ਹੀ ਕਿਉਂ, ਦੋ ਤਿੰਨ ਜਿਹੜੇ ਪਿੱਛੇ ਅਸੀਂ ਐਪੀਸੋਡ ਕੀਤੇ ਨਾ ਇੰਪਰੂਵਮੈਂਟ ਟਰਸਟ ਦੇ, ਉਹਦਾ ਲਿੰਕ ਅੱਜ ਦੀ ਖਬਰ ਦੀ ਡਿਸਕ੍ਰਿਪਸ਼ਨ 'ਚ ਅਸੀਂ ਪਾ ਦਿਆਂਗੇ, ਤੁਸੀਂ ਉਹ ਦੇਖ ਸਕਦੇ ਹੋ।
ਬਿਲਕੁਲ ਪਾਓ ਤੇ ਇਹਨਾਂ ਨੂੰ ਪਤਾ ਲੱਗੇ ਵੀ ਕੀ ਕੀ ਚਾਹੀਦਾ। ਹੁਣ ਜਿੱਦਾਂ ਦੀ ਦੱਸਿਆ ਵੀ ਇਹ ਜਦੋਂ ਇਨਵੈਸਟਮੈਂਟ ਕਰਦੇ ਆ ਨਾ, ਐਨਰੋਲਮੈਂਟ ਕਰਦੇ ਆ, ਇਹ ਪੀ ਡਬਲਯੂ ਡੀ ਦੀਆਂ ਗਾਈਡਲਾਈਨਸ ਲੈਂਦੇ ਆ।
ਜੀ। ਗਾਈਡਲਾਈਨ। ਜੀ ਜੀ
ਉਹ ਕਿੰਨੀਆਂ ਸ਼ਰਤਾਂ ਪੂਰੀਆਂ ਨਹੀਂ ਹੁੰਦੀਆਂ। ਉਹ 'ਚ ਇੱਕ ਮੋਟੀ ਮੋਟੀ ਗਾਈਡਲਾਈਨ ਦੇ ਵਿੱਚ ਮੋਟਾ ਪਹਿਲਾ ਪੁਆਇੰਟ ਹੁੰਦਾ ਵੀ ਜਿਹੜਾ ਉੱਥੇ ਕੋਈ ਅਫਸਰ ਲੱਗਿਆ ਹੋਏ, ਖਾਸ ਕਰਕੇ ਇੰਜੀਨੀਅਰਿੰਗ ਬ੍ਰਾਂਚ ਦੇ ਵਿੱਚ, ਉਹਦਾ ਕੋਈ ਵੀ ਨਜ਼ਦੀਕੀ ਰਿਸ਼ਤੇਦਾਰ ਠੇਕੇਦਾਰ ਨਹੀਂ ਹੋਣਾ ਚਾਹੀਦਾ।
ਜੀ।
ਤੇ ਠੇਕੇਦਾਰ ਕੋਲੋਂ ਐਫੀਡੇਵਿਟ ਲਿਆ ਜਾਂਦਾ ਕਿ ਮੇਰਾ ਕੋਈ ਕਰੀਬੀ ਰਿਸ਼ਤੇਦਾਰ ਜਾਂ ਕੋਈ ਕਜ਼ਨ ਜਾਂ ਕੋਈ ਇਸ ਰਿਸ਼ਤੇਦਾਰ ਦੇ ਇੱਥੇ ਦਫ਼ਤਰ ਦੇ ਵਿੱਚ ਨਹੀਂ ਲੱਗਾ, ਵੱਡਾ ਅਫਸਰ ਜਾਂ ਛੋਟਾ ਅਫਸਰ, ਤੇ ਮੇਰੀ ਇਨਰੋਲਮੈਂਟ ਕੀਤੀ ਜਾਵੇ।
ਹਾਂ ਜੀ।
ਤੇ ਜੇ ਪਤਾ ਲੱਗ ਜੇ ਵੀ ਉਹਦਾ ਕੋਈ ਰਿਸ਼ਤੇਦਾਰ ਹੈਗਾ ਤੇ ਉਹਦੇ ਟੈਂਡਰ ਕੈਂਸਲ ਹੋ ਜਾਂਦੇ, ਉਹਦੇ ਕੰਮ ਕੈਂਸਲ ਹੋ ਜਾਂਦੇ ਸਾਰੇ।
ਰਕੇਸ਼ ਜੀ, ਪਿਛਲੇ ਵੀਹ ਸਾਲਾਂ ਤੋਂ ਤੇ ਪਤਾ ਲੱਗਾ ਨਹੀਂ। ਦੇਖੋ, ਮੈਂ ਮੈਂ ਇਹਨੂੰ ਲੈ ਕੇ ਨਾ ਜਿਹੜੇ ਐਸਈ ਸਾਹਿਬ ਨੇ ਮੌਜੂਦਾ ਰਕੇਸ਼ ਗਰਗ ਸਾਹਿਬ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਦੇਖ ਪਹਿਲੇ।
ਪਹਿਲਾਂ ਫਰਮ ਦਾ ਨਾਂ ਦੱਸ ਦਵਾਂ।
ਹਾਂਜੀ।
ਫਰਮ ਦਾ ਨਾਂ ਹੈਗਾ ਜੀ ਐਸ ਐਸ ਬਿਲਡਰਸ ਤੇ ਮਾਲਕ ਦਾ ਨਿੱਕਨੇਮ ਹੈਗਾ ਮਿੰਟੂਪੁਰੀ ਤੇ ਪੱਕਾ ਨਾਂ ਹੈ ਨਵੀਨਪੁਰੀ।
ਜੀ। ਜੀ।
ਤੇ ਇਹਦੇ ਨਾਲ ਵੀ ਇੱਕ ਹੋਰ ਸ਼ਰਤ ਬੜੀ ਇੰਪੋਰਟੈਂਟ ਹੁੰਦੀ ਆ, ਫਿਰ ਤੁਸੀਂ ਲਿਓ ਵਰਸ਼ਨ ਆਂਦੇ ਵੀ ਜਿਹੜਾ ਰਜਿਸਟਰਡ ਪਰਫਾਰਮੇ ਲਿਖਿਆ ਹੁੰਦਾ ਕਿ ਐਫੀਡੇਵਿਟ ਦੇਣਾ ਹੁੰਦਾ ਕਿ ਕਿਸੇ ਹੋਰ ਫਰਮ ਵਿੱਚ ਜਾਂ ਕੋਈ ਵੀ ਪਾਰਟਨਰ ਨਹੀਂ ਹੋਏਗਾ, ਭਾਈਵਾਲ ਨਹੀਂ ਬਣੂਗਾ ਡਿਵੈਲਪਮੈਂਟ ਦੇ ਕੰਮਾਂ ਵਿੱਚ।
ਜੀ। ਭਾਈਵਾਲ ਜੀ ਜੀ
ਤੇ ਇਹ ਸਾਹਿਬ ਬਹਾਦਰ ਇੱਕ ਹੋਰ ਨਾਲ ਕੋਆਪਰੇਟਿਵ ਸੁਸਾਇਟੀ ਵੀ ਚਲਾ ਰਹੇ ਨੇ, ਰਨ ਕਰ ਰਹੇ ਨੇ, ਸਲਿਲ ਸੀਰਲ ਕੋਆਪਰੇਟਿਵ ਸੁਸਾਇਟੀ।
ਜੀ
ਮੀਆਂ ਸੋਈਆਂ ਭਈਆਂ ਦੇ ਕਤਵਾਲ ਤੋਂ ਡਰ ਗਾਏਗਾ। ਹੁਣ ਭਰਾ ਵੱਡਾ ਅਫਸਰ ਆ, ਉਹਦੀ ਚੱਲਦੀ ਆ, ਕੰਮ ਕਰਨ ਨਾ ਕਰਨ ਇੱਕ ਫੋਨ ਚੰਡੀਗੜ੍ਹੋਂ ਖੜਕਣਾ, ਇਹਨਾਂ ਦੇ ਕੰਮ ਹੋਏ ਨੇ ਆ।
ਰਕੇਸ਼ ਜੀ, ਰਕੇਸ਼ ਜੀ ਚੰਡੀਗੜ੍ਹ। ਰਕੇਸ਼ ਜੀ ਇਹ ਵੀ
ਫਿਰ ਸਭ ਤੋਂ ਵੱਡੀ ਗੱਲ ਜੋ ਸਾਡੇ ਸੂਤਰਦਾਰ ਦੇ ਜਿਹੜੇ ਡਾਕੂਮੈਂਟਸ ਰੱਖੇ ਆ, ਇਹਨਾਂ ਦੀ ਇਨਰੋਲਮੈਂਟ ਵੀ ਉਹ ਆ ਵੀ ਕਰਦੇ ਆ।
ਆ ਤੇ ਫਿਰ ਉਹਨੂੰ ਪਤਾ ਨਹੀਂ ਨਾ ਮੇਰੇ ਚਾਚੇ ਦਾ ਮੁੰਡਾ ਜਾਂ ਮੇਰੇ ਮੇਰੀ ਮਾਸੀ ਦਾ ਮੁੰਡਾ।
ਉਹ ਕੋਈ ਕਾਗਜ਼ਾਂ 'ਚ ਰੱਖ ਕੇ ਕਰਾ ਗਿਆ ਹੋਣਾ, ਨਹੀਂ ਪਤਾ ਲੱਗਾ ਹੋਣਾ ਵੀ ਮੇਰੇ ਭਰਾ ਦੀ ਕਰਾਤੀ ਆ।
ਤੁਸੀਂ ਦੇਖੋ ਰਕੇਸ਼ ਜੀ, ਨਹੀਂ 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 ਰਕੇਸ਼ ਜੀ, ਇਹ ਤੇ ਸਿੱਧੀ ਸਿੱਧੀ ਕਨਸਪੀਰੇਸੀ ਹੈ। ਇਹਦਾ ਮਤਲਬ ਸਰਕਾਰ ਨਿਯਮ ਬਣਾਈ ਜਾਏ ਜੋ ਮਰਜ਼ੀ, ਇਹਨਾਂ ਢੀਠ ਅਫਸਰਾਂ ਨੂੰ, ਇਹਨਾਂ ਚੋਰ ਅਫਸਰਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੂੰ ਕੋਈ ਅਸਰ ਨਹੀਂ ਹੈ।
ਇਹ ਤੇ ਚਾਰ ਸੌ ਵੀਹ ਹੈ ਨਾ, ਹੁਣ ਇਹ ਡਾਕੂਮੈਂਟ ਚੈੱਕ ਕਰਾਏ ਜਾਣ
ਕਿ ਜੀ ਚਾਰ ਸੌ ਵੀਹ ਤੇ ਇੱਕ ਤੇ ਜਿਹੜਾ ਇੰਨੇ ਸਾਲਾਂ ਤੋਂ
ਤੇ ਇਹ ਤੇ ਕੇਸ ਰਜਿਸਟਰਡ ਕਰਾਏ ਜਾਣ, ਤੇ ਫਿਰ ਇਹ ਕੰਮ ਚੈੱਕ ਕਰਾਏ ਜਾਣ ਵੀ ਇਹਨੇ ਕੰਮ ਕੀਤੇ ਵੀ ਸੀ ਕਿ ਉੱਤੋਂ ਫੋਨ ਕਰਾ ਕੇ ਪਹਿਲੇ ਲਈ ਗਿਆ ਲਈ ਗਿਆ।
ਕਿ ਜੀ ਜੇ
ਇਹ
ਰਕੇਸ਼ ਜੀ ਸਵਾਲ ਇਹ ਹੈ ਕਿ ਇਹਨੇ ਵੀਹ ਜਿਹੜੇ ਸਾਲਾਂ ਤੋਂ ਜੇ ਮੰਨ ਲਓ ਇਹ ਕੰਮ ਕਰ ਰਿਹਾ ਹੈ, ਠੇਕੇਦਾਰੀ ਕਰ ਰਿਹਾ ਹੈ, ਇਹ ਸਾਰਾ ਦਾ ਸਾਰਾ ਤੇ ਛੜਯੰਤਰ ਰਚਿਆ ਗਿਆ। ਉਹ ਤੁਸੀਂ ਠੀਕ ਹੈ ਵੀ ਇੱਕ ਚੇਅਰਮੈਨ ਨੂੰ ਤੁਸੀਂ ਸਾਬਕਾ ਨੂੰ ਫੜ ਕੇ ਅੰਦਰ ਦੇ ਦਿੱਤਾ, ਪਰ ਜਿਹੜੇ ਵੱਡੇ ਵੱਡੇ ਚੋਰ ਨੇ, ਵੱਡੇ ਵੱਡੇ ਮਗਰਮੱਛ ਨੇ, ਜਿਹੜੇ ਕਿ ਸਾਰੇ ਚੇਅਰਮੈਨ ਕੋਈ ਹੋਵੇ, ਸਰਕਾਰ ਕੋਈ ਹੋਵੇ, ਤੂਤੀ ਇਹਨਾਂ ਚੋਰਾਂ ਦੀ ਹੀ ਬੋਲਦੀ ਹੈ। ਤੁਸੀਂ
ਵੇਖੋ, ਲੇਬਰ ਸੁਸਾਇਟੀ ਹੁੰਦੀ ਹੈ, ਕੁਛ ਲੇਬਰ ਰਲ ਕੇ ਇੱਕ ਸੁਸਾਇਟੀ ਬਣਾ ਲੈਂਦੇ ਆ, ਉਹ ਹੱਥੀਂ ਕੰਮ ਕਰਦੇ ਆ।
ਜੀ ਜੀ
ਤੂੰ ਉਹਨਾਂ ਦਾ ਵੀ ਹੱਕ ਖੋਹ ਲਿਆ, ਵੱਡਾ ਠੇਕੇਦਾਰ ਵੀ ਤੂੰ, ਕੋਆਪਰੇਟਿਵ ਸੁਸਾਇਟੀ ਵੀ ਤੇਰੀ, ਤੇ ਭਾਈ ਸਾਹਿਬ ਚੇਅਰਮੈਨ ਹੀ ਤੁਸੀਂ ਲੱਗ ਜਾਓ।
ਦੱਸ ਨਹੀਂ ਕਿ ਜੀ ਦੱਸਣ ਵਾਲੇ ਇਹ ਵੀ ਦੱਸਦੇ ਨੇ, ਕਹਿੰਦੇ ਵੀ ਜਿਹੜੇ ਲੇਬਰ ਜਿਹੜੇ ਇਕੱਠੇ ਹੋ ਕੇ ਕੋਈ ਹੱਥ ਨਾਲ ਕੰਮ ਕਰਨ ਵਾਲੇ ਕੰਮਕਾਰ ਨੇ ਨਾ ਜੀ, ਉਹਨਾਂ ਨੂੰ ਆਖਿਆ ਸਰਕਾਰ ਚਾਹੁੰਦੀ ਵੀ ਉਹਨੂੰ ਵੀ ਅੱਗੇ ਵਧਣ, ਫਿਰ ਉਹ ਇੱਕ ਸੁਸਾਇਟੀ ਬਣਾਉਂਦੇ ਨੇ।
ਫਿਰ ਆਂਦੇ ਵੀ ਜਿਹੜੇ ਇਨ ਐਕਸਪੀਰੀਅੰਸ ਸਰਟੀਫਿਕੇਟ ਵੀ ਆਂਦੇ ਲਾਏ ਆ, ਆਂਦੇ ਵੀ ਚੈੱਕ ਕਰਾਏ ਜਾਣ, ਉਹ ਵੀ ਜਾਲੀ ਆ।
ਇੱਕ ਮਿੰਟ ਇੱਕ ਮਿੰਟ ਜੀ, ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ ਤੇ ਕੈਸ਼ੀਅਰ ਵੱਖਰੇ ਵੱਖਰੇ ਹੁੰਦੇ ਨੇ। ਕਹਿੰਦੇ ਇਹ ਮਹਾਸ਼ੇ ਆਪੇ ਕੈਸ਼ੀਅਰ ਨੇ, ਆਪੇ ਪ੍ਰੈਜ਼ੀਡੈਂਟ ਨੇ, ਸਾਈਨ ਆਪੇ ਕਰਦੇ ਆ, ਇੱਥੋਂ ਤੱਕ ਕਿ ਵੀ ਫਰਮਾਂ ਦੇ ਸਰਟੀਫਿਕੇਟ ਵੀ ਜਾਲੇ ਲਾਏ ਨੇ।
ਸਾਈਨ ਇਹਨਾਂ ਦੇ ਚੱਲਦੇ ਜੀ, ਇਹਨਾਂ ਅਕਾਊਂਟ 'ਚ ਪੈਸੇ ਚੱਲਦੇ ਆ।
ਹੁਣ ਅਸੀਂ ਗੱਲ ਕਰਾਂਗੇ ਜਿਹੜੇ ਇੰਪਰੂਵਮੈਂਟ ਟਰਸਟ ਦੇ ਮੌਜੂਦਾ ਐਸਈ ਨੇ, ਸੁਪਰਡੈਂਟ ਇੰਜੀਨੀਅਰ ਰਾਕੇਸ਼ ਗਰਗ, ਉਹਨਾਂ ਦਾ ਕੀ ਕਹਿਣਾ ਹੈ। ਡਾਕਟਰ ਸਾਹਿਬ ਕਾਈਂਡਲੀ ਦੱਸਣਾ ਸਰ, ਜਿਹੜਾ ਠੇਕੇਦਾਰ ਹੈਗੇ ਆ ਕੋਈ ਵੀ, ਉਹ ਸੁਸਾਇਟੀ ਚਲਾਉਣ ਵਾਲਾ ਕੋਈ ਫਰਮ ਚਲਾ ਸਕਦਾ ਨਾਲ ਨਾਲ?
ਜੀ ਜੀ ਸੁਸਾਇਟੀ ਵਾਲਾ ਤੇ ਫਰਮ ਜੀ,
ਹਾਂਜੀ ਹਾਂਜੀ, ਕੋਈ ਸੁਸਾਇਟੀ ਵੀ ਹੋਵੇ ਉਹਦੀ ਤੇ ਨਾਲ ਠੇਕੇਦਾਰ ਵੀ ਹੋਵੇ, ਕੰਮ ਵੀ ਚਲਾਉਂਦਾ ਹੋਵੇ, ਫਰਮ ਕਰ ਚਲਾਉਂਦਾ ਹੋਵੇ ਜੀ ਪੂਰੀ।
ਮੈਂ ਦੋਨੇ ਚੀਜ਼ਾਂ ਦੇਖਣੀਆਂ ਪੈਣਗੀਆਂ ਆਪਣਾ ਰਿਸਾ ਵੀ ਕੀ।
ਅੱਛਾ,
ਵੈਸੇ ਮੇਰੀ ਹਾਂ ਕਾਮਨ ਸੈਂਸ ਤਾਂ ਇਹ ਗੱਲ ਕਹਿੰਦੀ ਹੈ ਕਿ ਨਹੀਂ ਏਦਾਂ ਹੋਣਾ ਚਾਹੀਦਾ।
ਓਕੇ, ਅੱਛਾ, ਓਕੇ ਸਰ।
ਹੂੰ
ਇਹਦੇ ਚ ਦੂਸਰਾ ਸਵਾਲ ਹੈ ਜੀ ਵੀ ਜਿਹਦਾ ਰਿਸ਼ਤੇਦਾਰ, ਮੰਨ ਲਓ ਤੁਸੀਂ ਇੱਥੇ ਐਸੀ ਹੋ ਤੇ ਮੈਂ ਤੁਹਾਡਾ ਕੋਈ ਭਤੀਜਾ ਵਾਂ ਜਾਂ ਚਾਚਾ ਵਾਂ, ਤੇ ਮੈਂ ਇੱਥੇ ਕੰਮ ਕਰ ਸਕਦਾ ਜੀ ਐਜ਼ ਏ ਠੇਕੇਦਾਰ, ਫਰਮ ਰਜਿਸਟਰ ਕਰਾ ਸਕਦਾ ਆਪਣੀ?
ਜੀ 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 ਨਹੀਂ।
ਉਹ ਵੀ ਨਹੀਂ ਕਰ ਸਕਦਾ, ਮਤਲਬ ਕੋਈ ਕਲੋਜ਼ ਰਿਲੇਟਿਵ ਨਹੀਂ ਕੰਮ ਕਰ ਸਕਦਾ।
ਹਾਂਜੀ ਹਾਂਜੀ, ਉਹ ਮੈਂ ਖਿਆਲ ਜਦੋਂ ਇਹਨਾਂ ਦੀ ਇਨਵੈਸਟਮੈਂਟ ਹੁੰਦੀ ਉਹਦਾ ਐਫੀਡੇਵਿਟ ਦਿੰਦੇ ਨੇ ਇਹ।
ਅੱਛਾ
ਹੂੰ ਉਹਦੀ ਆਪਦੀ ਹਲਫੀਆ ਬਿਆਨ ਹੁੰਦਾ ਜੀ।
ਅੱਛਾ। ਤੇ ਸਰ ਜੇ ਮੰਨ ਲਓ ਉਹਨੂੰ ਉਹਨੂੰ ਸਰ ਵੈਰੀਫਾਈ ਕਰਦਾ ਜੀ ਕਦੀ ਕੋਈ ਬੰਦਾ? ਜੇ ਮੰਨ ਲਓ ਮੈਂ ਗਲਤ ਹੀ ਬਿਆਨ ਦੇ ਦਿਆਂ ਜੀ, ਮੇਰਾ ਸੰਬੰਧ ਕਿਸੇ ਨਾਲ ਨਹੀਂ ਹੈ, ਬਟ ਹੋਵਾ ਮੈਂ ਤੁਹਾਡਾ ਭਤੀਜਾ।
ਨਹੀਂ, ਉਹ ਤਾਂ ਫਿਰ ਉਹ ਤਾਂ ਇੱਕੋ ਹੋ ਗਿਆ ਨਾ, ਜਿਵੇਂ ਆਪਾਂ ਕਹੀਏ ਕਿ ਬੰਦੇ ਨੂੰ ਜਾਂ ਤਾਂ ਆਈਡੀਆ ਹੋਵੇ ਜਿਹੜਾ ਵੀ ਬੰਦਾ ਹੈਗਾ, ਜਾਂ ਫਿਰ ਕੋਈ ਬੰਦਾ ਕੋਈ ਹਲਫੀਆ ਬਿਆਨ ਦਿੰਦਾ ਹੈ ਤਾਂ ਉਹਦੀ ਕੋਈ ਇਨਕੁਆਇਰੀ ਕਰਨ ਥੋੜੀ ਨਾ ਕੋਈ ਜਾਂਦਾ ਹੈ ਭੰਡਾਰੀ ਸਾਹਿਬ।
ਨਹੀਂ ਸਰ, ਹੈ ਤਾਂ ਫਰਾਡ ਹੀ ਨਾ ਜੀ ਫਿਰ, it means.
ਨਹੀਂ, ਉਹ ਤਾਂ ਹਲਫੀਆ ਬਿਆਨ ਦੇ ਨਾਲ ਉਹਨਾਂ ਨੇ ਫਰਾਡ ਕੀਤਾ ਨਾ ਭੰਡਾਰੀ ਸਾਹਿਬ, ਵੀ ਉਹਨੇ ਫਰਾਡ ਕੀਤਾ।
ਓਕੇ, ਨਹੀਂ ਸਰ।
ਉਹ ਤਾਂ ਜੇ ਦੂਜੇ ਸਾਹਮਣੇ ਵਾਲੇ ਬੰਦੇ ਨੂੰ ਪਤਾ ਹੋਵੇ ਵੀ ਜਿਹਨੇ ਹਲਫੀਆ ਬਿਆਨ ਦਿੱਤਾ ਵੀ ਇਹ ਬੰਦਾ ਗਲਤ ਦੇ ਰਿਹਾ, ਫੇਰ ਉਹਦਾ ਬੰਦਾ ਵੈਰੀਫਿਕੇਸ਼ਨ ਕਰਨ ਵਾਸਤੇ ਸੋਚਦਾ।
ਹਾਂ ਹਾਂਜੀ ਹਾਂਜੀ ਹਾਂ।
ਅਦਰਵਾਈਜ਼ ਤਾਂ ਜੇ ਇੱਕ ਕੋਈ ਬੰਦਾ ਵਾਈਟ ਪੇਪਰ ਤੇ ਵੀ ਕੋਈ ਚੀਜ਼ ਲਿਖ ਕੇ ਦਿੰਦਾ ਹੈ।
ਨਹੀਂ ਨਹੀਂ ਸਰ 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 ਉੱਥੇ ਉੱਥੇ ਮੈਂ ਥੋੜ੍ਹਾ ਜਿਹਾ ਸਵਾਲ ਚੇਂਜ ਕਰ ਰਿਹਾ ਆਪਣਾ। ਮੰਨ ਲਓ ਤੁਹਾਡਾ ਹੀ ਕੋਈ ਭਤੀਜਾ ਰੀਅਲ ਜਾਂ ਤੁਹਾਡੇ ਚਾਚਾ ਜੀ ਜਾਂ ਤੁਹਾਡਾ ਫਸਟ ਕਜ਼ਨ ਜਾਂ ਸੈਕਿੰਡ ਕਜ਼ਨ ਇੱਥੇ ਆ ਜਾਂਦਾ ਵੀ ਮੇਰਾ ਕੋਈ ਇੱਥੇ ਰਿਸ਼ਤੇਦਾਰ ਨਹੀਂ ਹੈਗਾ, ਪਰ ਤੁਹਾਨੂੰ ਤਾਂ ਪਤਾ ਹੁੰਦਾ ਨਾ ਜੀ ਇਹ ਮੇਰਾ ਰਿਸ਼ਤੇਦਾਰ ਹੈ।
ਜੀ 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 ਜੀ
ਜੇ ਇਸ ਤਰ੍ਹਾਂ ਦੀ ਕੋਈ ਕੰਡੀਸ਼ਨ ਹੋ ਚੱਲ ਜਾਂਦੀ ਹੈ ਤੇ ਫਿਰ ਉਹਦੇ ਲਈ ਕੌਣ ਜ਼ਿੰਮੇਦਾਰ ਹੈ ਜੀ?
ਅੱਛਾ, ਹਾਂ ਮੈਂ ਸਮਝ ਗਿਆ ਜੀ, ਵੀ ਮਤਲਬ ਮੇਰਾ ਹੀ ਹੈਗਾ ਵੀ ਮੈਂ ਹੀ ਵੈਰੀਫਾਈ, ਵੀ ਮੈਂ ਵੈਰੀਫਾਈਂਗ ਅਥਾਰਟੀ ਹਾਂ।
ਮੇਰਾ ਪੁਆਇੰਟ ਸਮਝ ਗਏ ਨਾ ਤੁਸੀਂ? ਤੁਹਾਡਾ ਹੀ ਹੈ ਰਿਸ਼ਤੇਦਾਰ ਜੀ। ਹਾਂ, ਤੁਸੀਂ ਵੈਰੀਫਾਈਂਗ ਅਥਾਰਟੀ ਹੋ। ਤੇ ਜੇ ਫਿਰ ਇਸ ਤਰ੍ਹਾਂ ਹੋ ਜਾਂਦਾ ਜੀ, ਫਿਰ then it's a conspiracy ਨਾ।
ਹੂੰ ਹਾਂ, ਫਿਰ ਤਾਂ ਮਤਲਬ it should not be, ਐਦਾਂ ਦਾ ਹੋਣਾ ਤਾਂ ਨਹੀਂ ਚਾਹੀਦਾ।
ਚਲੋ ਠੀਕ ਹੈ ਸਰ। ਅੱਛਾ ਸਰ, ਇੱਕ ਸਰ ਕਾਈਂਡਲੀ ਹੋਰ ਦੱਸਣਾ ਤੇ ਸੀ ਕੀ ਸਿੱਧਾ ਕੋਈ ਠੇਕੇਦਾਰ, ਮੰਨ ਲਓ ਕੋਈ ਇੱਕ ਬੰਦਾ ਠੇਕੇਦਾਰੀ ਕਰਦਾ ਕੋਈ ਡੀ ਕੈਟਾਗਰੀ ਦਾ, ਜਾਂ ਉਹਨੇ ਕੋਈ ਢਾਬਾ ਖੋਲ੍ਹਿਆ ਜਾਂ ਕਿਸੇ ਦੀ ਕ- ਅਹ ਕਰਿਆਨੇ ਦੀ ਦੁਕਾਨ ਹੈ, ਉਹਨੂੰ ਸਿੱਧਾ ਅਸੀਂ ਏ ਕੈਟਾਗਰੀ 'ਚ ਰਜਿਸਟਰ ਕਰ ਸਕਦੇ ਹਾਂ ਜੀ?
ਉਹਦੇ ਕੰਮ ਤੇ ਡਿਪੈਂਡ ਕਰਦਾ ਜੀ ਵੀ ਉਹਨੇ ਕੰਮ ਕਿੰਨਾ ਕੰਮ ਕੀਤਾ ਹੋਇਆ, ਕਿਉਂਕਿ ਉਹਦੀ ਇੱਕ ਆਪਣਾ ਜਿਹੜੀ ਅਲੱਗ-ਅਲੱਗ ਕੈਟਾਗਰੀ ਵਾਸਤੇ ਅਲੱਗ-ਅਲੱਗ ਕੁਆਲੀਫਿਕੇਸ਼ਨਸ ਨੇ ਕਿ ਵੀ ਇਹਦੇ ਵਾਸਤੇ ਆਹ ਟਰਮ ਐਂਡ ਕੰਡੀਸ਼ਨ ਰਿਕੁਆਇਰਡ ਨੇ।
ਜੀ
ਮਤਲਬ ਸਮਟਾਈਮਸ ਜੇ ਬੰਦਾ ਡੀ ਦੇ ਵਿੱਚ ਰਜਿਸਟਰ ਹੋਇਆ, ਇਨ ਦੀ ਮੀਨਵਾਈਲ ਬੰਦਾ ਜੇ ਕੋਈ ਕੁਆਲੀ ਐਜੂਕੇਸ਼ਨ ਕੁਆਲੀਫਿਕੇਸ਼ਨ ਵੀ ਐਕਵਾਇਰ ਕਰ ਲੈਂਦਾ ਡਿਊਰਿੰਗ that period, ਕੰਮ ਵੀ ਕਰ ਲੈਂਦਾ।
ਜੀ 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 ਜੀ। ਨਹੀਂ ਸਰ, ਤਾਂ ਸਰ ਨਹੀਂ ਸਰ, ਤੁਸੀਂ ਸਰ ਮੇਰਾ ਦੁਬਾਰਾ ਸਵਾਲ ਸਮਝੋ, ਸੁਣੋ ਸਰ, ਤੁਸੀਂ ਮਤਲਬ ਕੋਈ ਬੰਦਾ ਡੀ ਕੈਟਾਗਰੀ ਵਾਲਾ ਹੋਵੇ।
ਮੈਂ ਸਮਝ ਗਿਆ ਜੀ, ਮੈਂ ਉਹੀ ਕਹਿ ਰਿਹਾ ਜੀ, ਡੀ ਚ ਰਜਿਸਟਰ ਹੋਇਆ, ਜਸਟ ਤੁਸੀਂ ਉਹ ਅੰਡਰਸਟੈਂਡ ਕਰੋ ਵੀ ਇੱਕ ਬੰਦਾ ਆਪਣਾ ਬੇਟਾ ਜਾਂ ਉਹਦਾ ਕੋਈ ਸਟੱਡੀ ਕਰ ਰਿਹਾ ਹੈ, ਫਾਦਰ ਡੀ ਦੇ ਵਿੱਚ ਰਜਿਸਟਰ ਹੋ ਗਿਆ, ਬੇਟਾ ਇਨ ਦੀ ਮੀਨਵਾਈਲ ਡਿਗਰੀ ਕਰਕੇ ਆ ਗਿਆ, ਤੇ ਇਨ ਦੀ ਮੀਨਵਾਈਲ ਫਾਦਰ ਨੇ ਇਸੇ ਪੀਰੀਅਡ ਦੇ ਦੌਰਾਨ ਫਾਦਰ ਨੇ ਕੰਮ ਵੀ ਕਰ ਲਏ, ਠੀਕ ਹੈ।
ਜੀ। ਹਾਂਜੀ। ਜੀ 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 ਜੀ।
ਉਦੋਂ ਬਾਅਦ ਜਦੋਂ ਕੁਆਲੀਫਿਕੇਸ਼ਨ ਉਹ ਗੇਨ ਕਰਕੇ ਆ ਗਿਆ, ਫਿਰ ਤਾਂ ਉਸ ਤੋਂ ਬਾਅਦ ਉਹਦੀ ਡਿਗਰੀ ਦੀ ਕੁਆਲੀਫਿਕੇਸ਼ਨ ਹੋ ਗਈ, ਫਿਰ ਉਹ ਐਜ਼ ਏ ਇੰਜੀਨੀਅਰ ਰਜਿਸਟਰ ਕਰਕੇ ਆਉਂਦਾ, ਫਿਰ ਉਹ ਡਿਫਰੈਂਟ ਕੈਟਾਗਰੀ 'ਚ ਹੋ ਸਕਦਾ।
ਨਹੀਂ ਸਰ, ਜਿਹੜਾ ਬਿਨਾਂ ਡਿਗਰੀ ਤੋਂ ਹੀ, ਮੰਨ ਲਓ ਮੈਂ ਹੀ ਹੈਗਾ ਜੀ ਪਹਿਲੇ ਡੀ ਕੈਟਾਗਰੀ 'ਚ, ਮੈਨੂੰ ਹੀ ਤੁਸੀਂ ਇਹ ਕਰ ਦਿਓ।
ਆਹੋ ਉਹੀ ਚੀਜ਼ ਹੈ, ਉਹ ਤਾਂ ਭੰਡਾਰੀ ਸਾਹਿਬ ਜਿਹੜੀ ਚੀਜ਼ ਤੁਸੀਂ ਪੁੱਛ ਰਹੇ ਹੋ ਨਾ ਮੈਨੂੰ, ਉਹ ਚੀਜ਼ ਤਾਂ ਜਿਹੜੀ ਹੈਗੀ ਹੈ ਕਿ ਤੁਹਾਡੇ ਹਰ ਸਵਾਲ ਦੇ ਵਿੱਚ ਹੀ ਇਹੀ ਚੀਜ਼ ਹੈ ਕਿ ਵੀ ਆਹ ਚੀਜ਼ ਨਹੀਂ ਹੈਗੀ। ਉਹ ਤਾਂ ਫਿਰ ਜੇ ਕੋਈ ਚੀਜ਼ ਰੂਲਸ ਨੂੰ ਬੰਦਾ ਕਿਸੇ ਨੇ ਵਾਇਲੇਟ ਕਰਕੇ ਕੋਈ ਚੀਜ਼ ਕੀਤੀ ਤਾਂ it is wrong is always wrong.
Okay, ਚਲੋ। ਅੱਛਾ ਸਰ, ਇੱਕ ਹੋਰ ਕਾਈਂਡਲੀ ਦੱਸਣਾ ਸਰ, ਪੀ ਡਬਲਿਊ ਦੇ ਅਨੁਸਾਰ ਹੀ ਲਿਸਟਮੈਂਟ ਕਰਦੇ ਨਾ ਸਰ ਆਪਣੀਆਂ ਅਸੀਂ ਕਿਸੇ ਵੀ ਅ, ਠੇਕੇਦਾਰ ਦੀ ਜੀ?
ਇਹ ਪੀਡਬਲਯੂਡੀ ਦੇ ਕਿਉਂ ਨਹੀਂ ਹੁੰਦਾ, ਆਪਣਾ ਲੋਕਲ ਗਵਰਨਮੈਂਟ ਦੀਆਂ ਵੀ ਆਪਣੀਆਂ ਇੰਸਟਰਕਸ਼ਨਸ ਹੈਗੀਆਂ ਹੀ ਨੇ।
ਓਕੇ, ਠੀਕ ਹੈ।
ਹਾਂ, ਲੋਕਲ ਗਵਰਨਮੈਂਟ ਦੀਆਂ ਵੀ ਹੈਗੀਆਂ ਨੇ ਜੀ।
ਚਲੋ ਠੀਕ ਠੀਕ ਹੈ ਗਰਗ ਸਾਹਿਬ।
ਤੁਸੀਂ ਸੁਣ ਹੀ ਲਿਆ ਕਿ ਰਕੇਸ਼ ਗਰਗ ਸਾਹਿਬ ਕੀ ਕਹਿ ਰਹੇ ਨੇ। ਉਹਨਾਂ ਦਾ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਵੀ ਕੀ ਸੁਸਾਇਟੀ ਚਲਾਉਣ ਵਾਲਾ ਫਰਮ ਚਲਾ ਸਕਦਾ, ਉਹ ਕਹਿੰਦੇ ਜੀ ਮੇਰੇ ਖਿਆਲ ਨਾਲ ਨਹੀਂ, ਪਰ ਉਹਨਾਂ ਨੇ ਇਹ ਵੀ ਕਿਹਾ ਮੈਂ ਸਪਸ਼ਟ ਤੁਹਾਨੂੰ ਇੱਕ ਦਿਨ ਬਾਅਦ ਦੱਸਾਂਗਾ। ਕੀ ਕੋਈ ਕਿਸ ਜਿਹਦਾ ਰਿਸ਼ਤੇਦਾਰ ਇੰਪਰੂਵਮੈਂਟ ਟਰਸਟ ਦੇ ਵਿੱਚ ਲੱਗਾ ਹੋਵੇ ਅਫਸਰ, ਕੋਈ ਉਹਦਾ ਠੇਕੇਦਾਰ ਹੋ ਸਕਦਾ ਉਹਦਾ ਰਿਸ਼ਤੇਦਾਰ? ਬਿਲਕੁਲ ਕਹਿੰਦੇ ਨਹੀਂ ਹੋ ਸਕਦਾ। ਇੱਕ ਬੜਾ ਵੱਡਾ ਛੜਯੰਤਰ ਹੈ, ਕਿਸੇ ਨੇ ਜੇ ਐਫੀਡੇਵਿਟ ਦਿੱਤਾ ਹੈ ਤੇ ਗਲਤ ਦਿੱਤਾ ਹੈ, ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਫਿਰ ਪੀਡਬਲਯੂਡੀ ਦੀਆਂ ਜਿਹੜੀਆਂ ਸ਼ਰਤਾਂ ਕੀ ਨੇ, ਉਹ ਸ਼ਰਤਾਂ ਦੀ ਵੀ ਜਿਹੜੀਆਂ ਉਹ ਕੋਈ ਇਹ ਪੂਰਾ ਹੀ ਨਹੀਂ ਕਰਦੇ। ਤੇ ਫਿਰ ਤੁਸੀਂ ਦੇਖੋ ਜਿਹੜੀ ਜਿਵੇਂ ਤੁਸੀਂ ਦੱਸਿਆ ਰਕੇਸ਼ ਜੀ ਢਾਬੇ ਵਾਲਾ, ਫੁਲਕੇ ਲਾਉਣ ਵਾਲਾ, ਕਰਿਆਨੇ ਵਾਲਾ ਇਹ ਕੈਟਾਗਰੀ 'ਚ ਬਣਾਤਾ।
ਆ ਵੇਖੋ, ਇੱਕ ਜਗਦੰਬਾ ਕੰਸਟਰਕਸ਼ਨ ਵਾਲਾ ਹੈਗਾ, ਆਂਦੇ ਸੈਂਟਰੀ ਦੁਕਾਨ ਕਰਦਾ, ਸਿੱਧਾ ਹੀ ਵੀਜ਼ਾ ਇਹਦੇ ਵਿੱਚ ਇਹਨੂੰ ਅਨਲੋਨਮੈਂਟ ਕਰਤੀ ਗਈ, ਕੋਈ ਤਜਰਬਾ ਨਹੀਂ।
ਜੀ। ਫੈਸਲਾ ਤੁਸ ਫੈਸਲਾ
ਇਹਦੇ ਡਾਕੂਮੈਂਟ ਚੈੱਕ ਕਰਾਏ ਜਾਣ, ਵੈਰੀਫਾਈ ਵਿਜੀਲੈਂਸ ਵਾਲਿਆਂ ਫਿਰ ਕਹਿੰਦਾ ਵੀ ਇਹਨੇ ਡਾਕੂਮੈਂਟ ਚੈੱਕ ਕਰਾਏ ਜਾਣ, ਤਜਰਬਾ ਜਾਲੀ ਹੋਊਗਾ।
ਫੈਸਲਾ ਕਿ ਜੀ ਇਸ ਤੋਂ ਮੈਂ ਅਸੀਂ ਨਾ ਉਹ ਆਪਾਂ ਜਿਹੜੇ ਜਿਨ੍ਹਾਂ ਤੇ ਆਰੋਪ ਲੱਗ ਰਹੇ ਨੇ, ਮਿੰਟੂਪੁਰੀ, ਨਵੀਨਪੁਰੀ, ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ।
ਹਾਂ, ਉਹਨਾਂ ਨਾਲ ਗੱਲ ਕਰੋ,
ਮਿੰਟੂ ਜੀ, ਮੈਂ ਦੀਪਕ ਭੰਡਾਰੀ ਬੋਲ ਰਿਹਾ ਜੀ D four U news ਤੋਂ।
ਹਾਂਜੀ ਵੀਰ ਜੀ।
ਸਰ, ਇੱਕ ਕਾਈਂਡਲੀ ਦੱਸਣਾ, ਅ, ਤੁਹਾਡੀ ਐਸ ਐਸ ਬਿਲਡਰ ਫਰਮ ਹੈ?
ਹਾਂਜੀ।
ਹੈਲੋ,
ਹੈਲੋ।
ਤੁਹਾਡੀ ਐਸ ਐਸ ਬਿਲਡਰ ਹੈ ਜੀ, ਐਸ ਐਸ ਬਿਲਡਰ?
ਹਾਂਜੀ।
ਸਰ, ਇੱਕ ਤੁਸੀਂ ਕੋਈ ਸਲਿਲ ਅ, ਸਰਲ ਕੋਆਪਰੇਟਿਵ ਸੁਸਾਇਟੀ ਵੀ ਚਲਾ ਰਹੇ ਹੋ? ਸਲਿਲ ਸ਼ੀਰਲ
ਨਹੀਂ।
ਨਹੀਂ ਚਲਾ ਰਹੇ?
ਨਹੀਂ।
ਤੇ ਕਦੋਂ ਤੋਂ ਤੁਸੀਂ ਕੰਟਰੈਕਟ ਠੇਕੇਦਾਰੀ ਕਰ ਰਹੇ ਹੋ?
ਵੀਰ ਜੀ, ਹੋ ਗਿਆ ਵੀਹ ਸਾਲ।
ਵੀਹ ਸਾਲ। ਅੱਛਾ, ਇੱਕ ਅ, ਪੁਰੀ ਸਾਹਿਬ, ਇਹ ਦੱਸਣਾ, ਤੁਹਾਡਾ ਕੋਈ ਰਿਸ਼ਤੇਦਾਰ ਇੰਪਰੂਵਮੈਂਟ ਟਰਸਟ ਹੈਗਾ ਜੀ ਹਾਇਰ ਪੋਸਟ ਤੇ?
ਵੀਰ ਜੀ, ਮੈਂ ਥੋੜ੍ਹਾ ਦਫ਼ਤਰ 'ਤੇ ਆਇਆ, ਤੁਸੀਂ ਬਾਅਦ 'ਚ ਮੈਨੂੰ ਫੋਨ ਕਰ।
ਨਹੀਂ ਨਹੀਂ ਸਰ, ਮੈਨੂੰ ਮੈਂ ਐਕਚੁਅਲੀ ਖਬਰ ਕਰਨੀ ਨਾ ਸਰ, ਮੇਰੇ ਕੋਲ ਆਰੋਪ ਹੈ ਇੱਕ ਤੁਹਾਡੇ ਤੇ ਲੱਗੇ ਵੀ ਤੁਹਾਡਾ ਇੱਕ ਬਹੁਤ ਅ, ਕਰੀਬੀ ਰਿਸ਼ਤੇਦਾਰ ਤੁਹਾਡੇ ਤਾਏ ਚਾਚੇ ਦੇ ਵਿੱਚੋਂ ਹੀ ਕੋਈ ਇੰਪਰੂਵਮੈਂਟ ਟਰਸਟ ਦੇ ਵਿੱਚ ਵੱਡਾ ਅਫਸਰ ਹੈ, ਫਸਟ ਕਜ਼ਨ ਹੈ ਤੁਹਾਡਾ, ਤੇ ਜੋ ਨੋਰਮਸ ਨੇ ਇਹਦੀਆਂ, ਲਿਸਟਮੈਂਟ ਪਰਫਾਰਮ ਹੈ ਇਹਦੀਆਂ ਪੀ ਡਬਲਿਊ ਡੀ ਦੀਆਂ ਜਾਂ ਗਵਰਨਮੈਂਟ ਦੀਆਂ ਨੋਰਮਸ ਨੇ, ਉਹ ਕੋਈ ਵੀ ਬੰਦਾ, ਮੰਨ ਲਓ ਤੁਹਾਡਾ ਕੋਈ ਫਸਟ ਕਜ਼ਨ ਰਿਸ਼ਤੇਦਾਰ ਜੇ ਇੰਪਰੂਵਮੈਂਟ ਟਰਸਟ ਦੇ ਵਿੱਚ ਕੰਮ ਕਰ ਰਿਹਾ ਤੇ ਤੁਸੀਂ ਠੇਕੇਦਾਰੀ ਨਹੀਂ ਕਰ ਸਕਦੇ। ਮੈਂ ਸਿਰਫ ਇੰਨੀ ਜਾਣਨਾ ਚਾਹ ਰਿਹਾ ਵੀ ਕੀ ਤੁਹਾਡਾ ਕੋਈ ਰਿਸ਼ਤੇਦਾਰ ਲੱਗਿਆ ਕਿ ਨਹੀਂ ਲੱਗਿਆ? ਤੁ- ਤੁਸੀਂ ਉੱਥੇ ਐਫੀਡੇਵਿਟ ਵੀ ਦਿੱਤਾ ਹੋਇਆ ਕਿ ਮੇਰਾ ਕੋਈ ਰਿਸ਼ਤੇਦਾਰ ਨਹੀਂ ਹੈਗਾ। ਹੈਲੋ
ਵੀਰ ਜੀ, ਮੈਂ ਕਿਹਾ ਮੈਂ ਦਫ਼ਤਰ 'ਤੇ ਆਇਆ, ਬਾਅਦ 'ਚ ਤੁਹਾਨੂੰ ਫੋਨ ਕਰਦਾ।
ਪੁਰੀ ਸਾਹਿਬ, ਇਹ ਤੇ ਦੱਸ ਦਿਓ ਰਿਸ਼ਤੇਦਾਰ ਹੈ ਕਿ ਨਹੀਂ?
ਤੁਸੀਂ ਸੁਣ ਲਿਆ ਕਿ ਮਿੰਟੂਪੁਰੀ ਸਾਹਿਬ ਕੀ ਕਹਿੰਦੇ ਨੇ। ਮਿੰਟੂਪੁਰੀ ਕਹਿੰਦੇ ਨੇ ਵੀ ਮੈਂ ਵੀਹ ਸਾਲਾਂ ਤੋਂ ਇੰਪਰੂਵਮੈਂਟ ਟਰਸਟ ਦੇ ਵਿੱਚ ਠੇਕੇਦਾਰੀ ਕਰ ਰਿਹਾ। ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਤੁਸੀਂ ਸਲੀਲ ਸਿਰਲ ਕੋਆਪਰੇਟਿਵ ਸੁਸਾਇਟੀ ਚਲਾਉਂਦੇ ਹੋ, ਉਹ ਬਿਲਕੁਲ ਇਨਕਾਰ ਕਰ ਦਿੰਦੇ ਨੇ। ਫਿਰ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ ਕੀ ਤੁਹਾਡਾ ਕੋਈ ਅਫਸਰ ਜਿਹੜਾ ਵੱਡਾ ਇੰਪਰੂਵਮੈਂਟ ਟਰਸਟ ਦਾ ਤੁਹਾਡੀ ਰਿਸ਼ਤੇਦਾਰੀ ਚੋਂ ਚਾਚੇ, ਮਾਮੇ, ਮਾਸੀ, ਤਾਏ ਦਾ ਪੁੱਤਰ ਲੱਗਾ, ਫਿਰ ਉਹ ਕਹਿੰਦੇ ਜੀ ਮੈਂ ਤੁਹਾਡੇ ਨਾਲ ਬਾਅਦ ਚ ਗੱਲ ਕਰਦਾ। ਬਾਅਦ ਚ ਕਿਉਂ? ਸਵਾਲ ਤੁਹਾਨੂੰ ਮੈਂ ਹੁਣ ਪੁੱਛ ਰਿਹਾ। ਚਲੋ ਜੇ ਤੁਹਾਡੀ ਹੋ ਸਕਦਾ ਕੋਈ ਮਜਬੂਰੀ ਹੋਵੇ, ਸਾਨੂੰ ਤੁਸੀਂ ਇਸ ਕਰਕੇ ਨਹੀਂ ਦੱਸਦੇ, ਪਹਿਲੇ ਆਪਣੇ ਉਸ ਅਫਸਰ ਨੂੰ ਫੋਨ ਕਰੋਗੇ ਵੀ ਸਾਨੂੰ ਡੀ ਫੋਰ you ਵਾਲੇ ਪੁੱਛੀ ਜਾਂਦੇ ਆ, ਹੁਣ ਮੈਂ ਕੀ ਦੱਸਾਂ ਵੀ ਤੂੰ ਮੇਰੇ ਚਾਚੇ ਦਾ ਮੁੰਡਾ ਹੈਗਾ ਕਿ ਨਹੀਂ।
ਹਮਸਲਾ ਹੋਣਗੇ ਨਾ, ਹਮਸਲਾ ਹੋਣਗੇ।
ਹਮਸਲਾ ਹੋ ਕੇ ਫਿਰ ਸਾਨੂੰ ਜਵਾਬ ਦੇਣਗੇ।
ਜਦੋਂ ਕੋਈ ਕੰਮ ਕਰਦੇ ਆ ਹਮਸਲਾ ਹੀ ਹੋ ਕੇ ਕਰਦੇ ਨਾ ਸਾਰਾ।
ਫੈਸਲਾ ਫਿਰ ਅਸੀਂ ਵਾਰ-ਵਾਰ ਕਹਿੰਦੇ ਫੈਸਲਾ ਫਿਰ ਅਸੀਂ ਵਾਰ-ਵਾਰ ਕਹਿੰਦੇ ਆ ਜਨਤਾ ਨੇ ਕਰਨਾ ਹੈ, ਵਿਜੀਲੈਂਸ ਦੇ ਉਹ ਅਧਿਕਾਰੀਆਂ ਨੇ ਕਰਨਾ ਹੈ।
ਉਹ ਵੇਖੋ, ਅਸੀਂ ਕੱਲ੍ਹ ਹੀ ਕਿਹਾ ਸੀ।
ਅਸੀਂ ਫਿਰ ਕਹਿੰਦੇ ਆ ਡੀਜੀਪੀ ਜਿਹੜੇ ਵਿਜੀਲੈਂਸ ਨੇ, ਚੀਫ ਡਾਇਰੈਕਟਰ ਵਿਜੀਲੈਂਸ ਨੇ ਵਰਿੰਦਰ ਕੁਮਾਰ ਸ਼ਰਮਾ, ਅੰਮ੍ਰਿਤਸਰ ਦੇ ਨੇ, ਮੇਰੇ ਬਹੁਤ ਅੱਛੇ ਦੋਸਤ ਨੇ, ਉਹਨਾਂ ਦੀ ਇਮਾਨਦਾਰੀ ਦੇ ਉੱਤੇ ਕੋਈ ਸ਼ੱਕ ਨਹੀਂ ਕੀਤਾ ਜਾ ਸਕਦਾ। ਪਰ ਜਿਹੜੇ ਥੱਲੇ ਕੁਝ ਲੋਕ ਨੇ, ਇੰਪਰੂਵਮੈਂਟ ਟਰਸਟ ਦਾ ਵਿਸ਼ਾਲ ਫੜਿਆ ਗਿਆ ਜਿਹੜਾ ਪੈਸੇ ਲੈਂਦਾ ਸੀਗਾ, ਕਿਸ ਤਰ੍ਹਾਂ ਪੰਤਾਲੀ ਪੰਤਾਲੀ ਲੱਖ ਰੁਪਏ ਦਾ ਰੇਟ ਹੈ, ਜਿਹਦੇ ਨਾਂ ਤੇ ਚੈੱਕ ਇਸ਼ੂ ਹੋਏ, ਕਿਉਂ ਨਹੀਂ ਫੜੇ ਗਏ ਉਹ ਬੰਦੇ? ਆਖਿਰਕਾਰ ਤੁਸੀਂ ਪੰਜ ਹਜ਼ਾਰ ਰੁਪਇਆ ਬੰਦਾ ਲੈਣ ਵਾਲਾ ਏਐਸਆਈ ਤੇ ਫੜ ਲੈਂਦੇ ਹੋ, ਸਬ ਇੰਸਪੈਕਟਰ ਫੜ ਲੈਂਦੇ ਹੋ, ਤੇ ਜਿਹੜੇ ਲੱਖਾਂ ਰੁਪਈਏ, ਕਰੋੜਾਂ ਰੁਪਏ ਸਰਕਾਰ ਦੇ ਖਾ ਗਏ, ਉਹਨਾਂ ਚੋਰਾਂ ਨੂੰ ਕਿਉਂ ਨਹੀਂ ਫੜ ਰਹੇ? ਸਮਝ ਤੋਂ ਪਰੇ।
ਭੰਡਾਰੀ ਸਾਹਿਬ, ਸਮਝ ਕਿਉਂ ਨਹੀਂ ਪਰੇ? ਪੰਜ ਹਜ਼ਾਰ ਦਾ ਦਊ ਕੀ ਜਿਹੜਾ ਆਪ ਵੀ ਪੰਜ ਹਜ਼ਾਰ ਲੈਣ ਡਿਆ? ਇਹ ਤੇ ਘਪਲੇ ਕਰੋੜਾਂ ਦਾ, ਲੱਖਾਂ ਦਾ, ਇਹਦੇ ਕੋਈ ਖਰਚ ਵੀ ਲਊ ਆਪਣੇ ਉੱਤੇ, ਉਹ ਕੀ ਕਰ ਜੂ?
ਜੀ ਚਲੋ
ਹੁਣ ਇਹ ਵੇਖੋ, ਅਸੀਂ ਕੱਲ੍ਹ ਹੀ ਕਿਹਾ ਸੀ ਵੀ ਅਸੀਂ ਇੱਕ ਇੱਕ ਸੋਸਾਇਟੀ ਬਾਰੇ ਦੱਸਿਆ ਕਰਾਂਗੇ ਵੀ ਇਹਨੇ ਕੀ ਕੀ ਕੰਮ ਕੀਤਾ, ਕਿਹੜਾ ਸ਼ਿਕਨੀ ਕਿਰਾਏਦਾਰ ਆ, ਕਿਹੜਾ ਕੰਮ ਲੈਂਦਾ, ਕਰਦਾ ਕਿਹੜਾ।
ਜੀ।
ਹੁਣ ਜਿੱਦਾਂ ਵੇਖੋ, ਇਦਾਂ ਦੇ ਹੋਰ ਵੀ ਹੈਗੇ ਜਿਹੜੇ ਬੰਦੇ ਦੋ ਦੋ ਕੰਮ ਕਰ ਰਹੇ, ਜਿਹੜੇ ਨਹੀਂ ਕਰ ਸਕਦੇ।
ਜੀ।
ਜਿੱਦਾਂ ਢਾਬ ਬਸਤੀ ਰਾਮ ਸੁਸਾਇਟੀ ਆ, ਇਹਦੇ ਹੈਗੇ ਆ ਗੁਰਿੰਦਰ ਸਿੰਘ ਬੱਬੂ ਜੀ, ਇਹਨਾਂ ਦੇ ਹੁਣ ਸੂਤਰ ਦੱਸਦੇ ਆ ਵੀ ਜੀ ਕੇ ਕੰਸਟਰਕਸ਼ਨ ਨੂੰ ਵੀ ਇਹ ਰਨ ਕਰ ਰਹੇ ਆ।
ਜੀ। ਜੀ। ਜੀ।
ਐਚ ਐਸ ਬਿਲਡਰ ਹੈਗੇ ਆ, ਅਰਵਿੰਦਰ ਸਿੰਘ ਜੀ ਠੇਕੇਦਾਰ ਆ, ਨਾਲ ਨਾਲ ਆਂਦੇ ਰਣਜੀਤ ਕੋਆਪਰੇਟਿਵ ਸੁਸਾਇਟੀ ਵੀ ਚਲਾ ਰਹੇ ਆ।
ਜੀ।
ਗੋਲ ਐਸੋਸੀਏਸ਼ਨ ਆ, ਰਾਘਵ ਹੈਗੇ ਜੀ ਠੇਕੇਦਾਰ ਸਾਹਿਬ। ਇਹ ਕਮਿਊਨਿਟੀ ਹਾਲ ਜਿਹੜੀ ਬਿਲਡਿੰਗ ਵਰਕ ਇਹਦਾ ਨਿਊ ਅੰਮ੍ਰਿਤਸਰ ਦੇ ਵਿੱਚ ਇਹਨਾਂ ਕੋਲ ਮਿਲਿਆ ਸੀ। ਇਹਨਾਂ ਕੋਲ ਆਂਦੇ ਕੋਈ ਬਿਲਡਿੰਗ ਦਾ ਐਕਸਪੀਰੀਅੰਸ ਹੀ ਨਹੀਂ ਹੈਗਾ। ਆਂਦੇ ਜਿਹਨਾਂ ਦੇ ਸਰਟੀਫਿਕੇਟ ਚੈੱਕ ਕਰਾਏ ਜਾਣ, ਜਿਹੜੇ ਇਹਨਾਂ ਨੇ ਐਕਸਪੀਰੀਅੰਸ ਦੇ ਲਾਏ ਆ ਪੀ ਡਬਲਯੂ ਡੀ ਦੇ ਜਾਂ ਕੋਈ ਹੋਰ ਮਹਿਕਮਿਆਂ ਦੇ, ਸੌ ਪਰਸੈਂਟ ਜਾਲੀ ਨਿਕਲਣਗੇ। ਉਹਨਾਂ ਦੀ ਵੈਰੀਫਿਕੇਸ਼ਨ ਕਰਾਈ ਜਾਓ, ਇਹਨਾਂ ਨੂੰ ਕੋਈ ਤਜਰਬਾ ਨਹੀਂ ਠੇਕੇਦਾਰੀ ਦਾ। ਤੇ ਸਭ ਤੋਂ ਵੱਡੇ ਠੇਕੇਦਾਰ ਇਸ ਟਾਈਮ ਇਹੋ ਹੀ ਬਣੇ ਹੋਏ ਆ।
ਰਕੇਸ਼ ਜੀ, ਰਕੇਸ਼ ਜੀ, ਜਾਲੀ ਸਰਟੀਫਿਕੇਟ ਚੈੱਕ ਕਰਾ ਕੇ ਕਰਨਗੇ ਕੀ? ਉਹ ਦੇਖੋ, ਸਾਬਕਾ ਚੇਅਰਮੈਨ, ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਰਹਿ ਚੁੱਕੇ ਆਈਏਐਸ ਅਫਸਰ ਹਰਪ੍ਰੀਤ ਸਿੰਘ ਸੂਦਨ, ਇੱਕ ਤੁਹਾਨੂੰ ਪਤਾ ਕੋਰ ਕੰਸਟਰਕਸ਼ਨ ਦਾ ਕੰਮ ਫੜ ਲੈਂਦੇ, ਸਲੀਲ ਦੇ ਉੱਪਲ ਦੇ ਉੱਤੇ, ਸਮੀਰ ਉੱਪਲ ਤੇ ਪਰਚਾ ਵੀ ਦਰਜ ਹੋਇਆ, ਉਹ ਫੜਿਆ ਕਿਉਂ ਨਹੀਂ ਗਿਆ ਅਜੇ ਤੱਕ?
ਵੇਖੋ, ਦਲੇਰੀ ਪਿੰਡ ਤੋਂ ਆਂਦੇ ਉਹਨੇ ਵੇਖੋ ਕਮਾਈ ਬੜੇ ਆ, ਉਹਨੇ ਉਹਨੇ ਬਣਾ ਲਈ ਆ, ਆਪਣੀ ਇਨਕੁਆਇਰੀ ਲਵਾ ਲਈ ਆ, ਰਾਸ਼ਨ ਰੂਸ਼ਨ ਖਰਚੂਗਾ, ਨਿਕਲ ਜੂ।
ਕਿ ਜੀ ਫਿਰ
ਕੁਛ ਆਂਦੇ ਵੀ ਕੁਛ ਪੁਰਾਣੇ ਕੰਮਾਂ ਦੀਆਂ ਜਿਹੜੀਆਂ ਸ਼ਿਕਾਇਤਾਂ ਹੋਈਆਂ ਵੀ ਪੁਰਾਣੀਆਂ ਇੱਟਾਂ ਲਾ ਲੋ ਕੇ ਇੱਕ ਸਕੂਲ ਦੀ ਬਿਲਡਿੰਗ ਬਣਾਤੀ, ਆਂਦੇ ਉਹਦੀ ਪੇਮੈਂਟ ਵੀ ਚੇਅਰਮੈਨ ਸਾਹਿਬ ਨੇ ਕਰਾਤੀ ਮੌਜੂਦਾ ਨੇ।
ਤੇ ਫਿਰ ਰਕੇਸ਼ ਜੀ ਸਮਝੋ ਕਿ ਫਿਰ ਕਿੱਥੋਂ ਰੰਗਲਾ ਪੰਜਾਬ ਬਣੂ?
ਇਹ ਫਿਰ ਕਿੱਥੇ ਕੱਟੜ ਇਮਾਨਦਾਰ ਸਰਕਾਰ ਦਾ ਕੱਟੜ ਇਮਾਨਦਾਰ ਚੇਅਰਮੈਨ ਹੋਇਆ ਜੀ, ਜਿਹੜਾ ਇੰਨੇ ਰੋਲੇ ਤੋਂ ਬਾਅਦ ਵੀ ਕਰੀ ਜਾਂਦਾ। ਜਦੋਂ ਪੁੱਛੋ, ਆਂਦੇ ਮੈਨੂੰ ਪਤਾ ਨਹੀਂ, ਮੈਨੂੰ ਅੱਜ ਹੀ ਪਤਾ ਲੱਗਾ। ਇਹ ਪੁਰਾਣੇ ਕੰਮ ਆ। ਫਿਰ ਤੁਸੀਂ ਕੱਲ੍ਹ ਹੀ ਲੈ ਜੇ ਭਗਵੰਤ ਮਾਨ ਜੀ ਨੂੰ ਸਮਝਾਓ, ਫਿਰ ਪੁਰਾਣੇ ਬੰਦਿਆਂ ਨੂੰ ਕਿਉਂ ਫੜਨ ਦੇ ਜੇ? ਜਾਂ ਭਗਵੰਤ ਮਾਨ ਜੀ ਇਹਨਾਂ ਨੂੰ ਸਮਝਾਉਣ ਵੀ ਮੇਰੀ ਲੀਹ ਤੇ ਚੱਲੋ, ਨਹੀਂ ਚੱਲਣਾ ਤੇ ਇਹਨਾਂ ਨੂੰ ਘਰ ਭੇਜੋ, ਆਪਣੀ ਲੀਹ ਤੇ ਚੱਲਣ ਵਾਲਾ ਬੰਦਾ ਲਿਆਓ ਕੋਈ।
ਨਹੀਂ, ਕੱਲ ਆਣਾ ਭਗਵੰਤ ਮਾਨ ਸਾਹਿਬ ਨੇ, ਅੰਮ੍ਰਿਤਸਰ 'ਚ ਰੋਡ ਸ਼ੋਅ ਕਰ ਰਹੇ ਨੇ ਤਿੰਨ ਵਜੇ ਕੱਲ। ਕੱਲ ਮੈਂ ਉੱਥੇ ਜਾਊਂਗਾ ਵੀ, ਤੇ ਜੇ ਮੇਰੀ ਗੱਲ ਹੋਈ ਨਾ ਜੀ,
ਦੇਖੋ, ਆ ਵੀ ਚੈੱਕ ਹੋਣਾ ਚਾਹੀਦਾ ਵੀ ਉਹ ਢਾਬੇ ਵਾਲਾ ਇੱਕ ਕਿਦਾਂ ਐਨਰੋਲ ਕਰਦਾ।
ਫਿਰ ਜੇ ਮੇਰੀ ਭਗਵੰਤ ਮਾਨ ਸਾਹਿਬ ਨਾਲ ਕੱਲ ਗੱਲ ਹੋਈ, ਮੈਂ ਕੋਸ਼ਿਸ਼ ਕਰੂੰਗਾ ਤੇ ਉਹਨਾਂ ਨੂੰ ਜ਼ਰੂਰ ਦੱਸੂਗਾ। ਕਿ ਜੀ ਨਾਲੇ ਜਿਹੜੀ ਸਾਨੂੰ ਹੋਰ ਪਤਾ ਲੱਗੀ ਵੀ ਜਿਹੜਾ ਕੰਟਰੈਕਟਰ ਹੈ ਨਾ ਕੋਈ ਇੱਕ ਜਗਦੰਬਾ ਵਾਲਾ, ਕਹਿੰਦੇ ਉਹਦੀ ਕੈਟਾਗਰੀ ਸਿੱਧੀ ਏ ਬਣਾਤੀ, ਜਦ ਕਿ ਜਦੋਂ ਲਿਸਟਮੈਂਟ ਨੂੰ ਏ ਕੈਟਾਗਰੀ ਕਰਨਾ ਹੁੰਦਾ ਨਾ, ਕਹਿੰਦੇ ਵੀ ਇੱਦਾਂ ਇੱਕ ਪ੍ਰੋਸੀਜਰ ਹੈ, ਡੀ ਤੋਂ ਸੀ, ਸੀ ਤੋਂ ਬੀ ਤੇ ਬੀ ਤੋਂ ਏ। ਤੇ ਜਦੋਂ ਬੀ ਤੋਂ ਏ ਨੂੰ ਕਰਨਾ ਹੁੰਦਾ ਨਾ ਕਿ ਜੀ ਇੱਕ ਇੱਕ ਕਮੇਟੀ ਬਹਿੰਦੀ ਹੈ ਜਿਹਦੇ ਚ ਤਿੰਨ ਐਕਸੀਅਨ ਐਸਸੀ ਉਹ ਬੈਠਦੇ ਨੇ, ਉਹ ਫਾਈਨਲ ਉਹ ਫਾਈਨਲ ਕਰਦੇ ਨੇ ਵੀ ਕਿਹਨੂੰ ਏ ਕੈਟਾਗਰੀ ਦੇਣਾ।
ਦੋ ਐਸੀ
ਫਿਰ ਇਹ ਵੀ ਪਤਾ ਲੱਗਦਾ ਵੀ ਜਿੰਨੇ ਜਿੰਨੇ ਏ ਕੈਟਾਗਰੀ ਰੱਖੀ ਹੈ ਉਹ ਜਾਲੀ ਸਰਟੀਫਿਕੇਟ ਲਾਉਂਦਾ। ਕਿ ਜੀ ਇੱਥੇ ਤੇ ਇੱਕ ਹੋਰ ਬੰਦਾ ਜੇ ਦੋ ਕਰੋੜ ਰੁਪਏ ਦੀ ਪੇਮੈਂਟ ਤੁਸੀਂ ਦੇਖੋ ਭੇਜ ਦਿੰਦਾ ਸੂਦਨ ਸਾਹਿਬ ਨੂੰ, ਉਦੋਂ ਚੇਅਰਮੈਨ ਸਾਹਿਬ ਸੀਗੇ, ਉਹ ਉੱਤੋਂ ਪੁੱਛਦੇ ਨੇ, ਉੱਤੋਂ ਉਤਲੇ ਕੀ ਕਰਦੇ ਰਕੇ ਜੀ ਤੁਸੀਂ ਦੇਖੋ, ਕਹਿੰਦੇ ਵੀ ਮੈਂ ਉਹਨਾਂ ਨੂੰ ਪੁੱਛਿਆ ਉਤਲੇ ਅਫਸਰਾਂ ਨੂੰ ਵੀ ਭਾਈ ਸਾਹਿਬ ਉਹਨੇ ਜਿਹੜੀ ਦੋ ਕਰੋੜ ਦੀ ਪੇਮੈਂਟ ਮੰਗ ਲਈ ਸੀ, ਕਹਿੰਦੇ ਜੀ ਉਹਨੇ ਨਾ ਵੀਹ ਲੱਖ ਰੁਪਈਆ ਵੱਧ ਲਾ ਕੇ ਭੇਜਿਆ, ਤੁਹਾਡੇ ਲਈ ਵੀਹ ਲੱਖ ਰੁਪਏ ਰਕਮ ਹੀ ਕੱਖ ਨਹੀਂ। ਵੀ ਉਹਨੇ ਤੇ ਕਨਸਪੀਰੇਸੀ ਕੀਤੀ, ਉਹਨੇ ਤੇ ਛੜਯੰਤਰ ਰਚਿਆ, ਉਹ ਤੇ ਡੀਸੀ ਸਾਹਿਬ ਦੀ ਜਿਹੜੀ ਸੀ ਸੂਝਵਾਨ ਸੀਗੇ, ਉਹਨਾਂ ਨੇ ਉਹ ਰੋਕਤਾ, ਉਹਨੇ ਤਾਂ ਕੋਈ ਕਸਰ ਨਹੀਂ ਨਾ ਛੱਡੀ, ਤੇ ਤੁਸੀਂ ਕੀ ਐਕਸ਼ਨ ਲਿਆ? ਫਿਰ ਤੇ ਗੱਲ ਉਹੀ ਹੈ ਨਾ ਰਕੇਸ਼ ਜੀ ਵੀ ਅੰਨੀ ਪੀਏ ਤੇ ਕੁੱਤਾ ਚੱਟੇ।
ਵਾਕਈ ਇੱਕ ਉਹ ਆਂਦੇ ਜੀ ਚਮਨ ਲੈਂਡ ਕੰਪਨੀ ਦੇ ਵਿਸ਼ਾਲ ਮਹਿਤਾ ਜੀ ਆ, ਉਹ ਆਂਦੇ ਵੀ ਸੱਤ ਅੱਠ ਸਾਲ ਪਹਿਲਾਂ ਛੋਟੇ ਮੋਟੇ ਠੇਕੇਦਾਰ ਹੁੰਦੇ ਸੀ, ਇਸ ਟਾਈਮ ਸਭ ਤੋਂ ਟੌਪ ਦੇ ਠੇਕੇਦਾਰ।
ਜੀ ਜੀ,
ਇੱਕ ਵੱਡੇ ਵੱਡੇ ਅਫਸਰ ਨਾਲ ਆਂਦੇ ਵੀ ਹੈਗੇ ਆ, ਕੰਮ ਇਹਨਾਂ ਦਾ ਬਹੁਤ ਵਧੀਆ, ਇਹਨਾਂ ਦਾ ਕੰਮ ਕਰਤਾ।
ਮਿਹਰਬਾਨ ਹੋਣੇ ਨਾ ਇਹਨਾਂ ਤੇ ਕੋਈ ਅਤਲੇ।
ਆਂਦੇ ਵੀ ਜਿਹੜਾ ਕੰਮ ਵੀ ਲੈਂਦੇ ਚਾਲੀ ਚਾਲੀ ਪੰਜਾਹ ਪਰਸੈਂਟ ਇੱਕ ਧਰਮਪੁਰਾ ਸੁਸਾਇਟੀ ਵੀ ਆਂਦੇ ਇਹਨਾਂ ਬਣਾਈ ਆ ਤੇ ਚਾਲੀ ਪੰਜਾਹ ਪਰਸੈਂਟ ਦਸ ਮਿੰਟ ਤੇ ਵੀ ਕੰਮ ਲੈ ਲੈਂਦੇ ਆ।
ਜੀ।
ਆਂਦੇ ਵੀ ਕੰਮ ਇਹਨਾਂ ਨੇ ਜਿੰਨੇ ਲਏ ਹੁੰਦੇ ਨਾ ਉਸ ਏਰੀਏ ਚ, ਉਹਦੇ ਇੱਥੇ ਕਾਰਪੋਰੇਸ਼ਨ ਦੀਆਂ ਗਲੀਆਂ ਬਣੀਆਂ ਹੁੰਦੀਆਂ।
ਅੱਛਾ, ਉਹ ਜਿਵੇਂ
ਜੋ ਆਰੋਪ ਲੱਗਦੇ ਜੋ ਵੇਖੋ ਅਸੀਂ ਸਹੀ ਇਹ ਜੋ ਇਹਨਾਂ ਦੇ ਆਰੋਪ ਲੱਗਦੇ ਉਹ ਦੱਸਣ ਦੇ ਆ, ਵਿਜੀਲੈਂਸ ਚਾਹੀਦਾ ਜਾਂਚ ਕਰਾਉਣ ਇਹਦੀ ਆਰੋਪਾਂ ਦੀ।
ਬਿਲਕੁਲ ਠੀਕ ਜੀ।
ਆਂਦੇ ਵੀ ਜਦੋਂ ਇਹ ਕਹਿੰਦੇ ਵੀ ਇਹ ਚਾਲੀ ਪਰਸੈਂਟ ਲੈ ਚੱਲੇ ਯਾਰ ਮੈਨੂੰ ਨਹੀਂ ਵਾਰਾ ਖਾਂਦਾ, ਇਹ ਤਾਂ ਗਾਣਾ ਆਂਦੇ ਆ ਗਲੀਆਂ ਪਾ ਲਾਂ ਨਾਲ ਦੀਆਂ। ਆਂਦੇ ਕਾਰਪੋਰੇਸ਼ਨ ਨੂੰ ਇਦਾਂ ਕਰ ਦੋ, ਇਹਨਾਂ ਦੀਆਂ ਗਲੀਆਂ ਪਾ ਲੈਂਦੇ ਆ, ਇਹ ਉਹਨਾਂ ਦੀਆਂ ਗਲੀਆਂ ਪਾ ਕੇ ਪੂਰਾ ਕੰਮ ਕਰ ਲੈਂਦੇ ਆ।
ਅਫ ਜਿਵੇਂ ਅਸੀਂ ਵਾਰ-ਵਾਰ ਕਹਿ ਚੁੱਕੇ ਹਾਂ ਵੀ ਕੰਮ ਹੁੰਦੇ ਨਹੀਂ, ਬਿੱਲ ਬਣੀ ਜਾਂਦੇ ਨੇ। ਜਿਸ ਤਰ੍ਹਾਂ
ਸਕੱਤਰੀ ਬਾਗ ਦੇ ਵਿੱਚ ਜਦੋਂ ਆਂਦੇ ਵੀ ਇਹਨਾਂ ਨੂੰ ਠੇਕਾ ਮਿਲਿਆ ਸੀ, ਇਹ ਸਰੀਏ ਦੇ ਦੋ ਬਿੱਲ ਭਾਲੇ ਸੀ ਤੇ ਪਾ ਕੇ ਜਿਹੜਾ ਐਡਵਾਂਸ ਹੋ ਗਿਆ ਸੀ।
ਜੀ
ਆਂਦੇ ਵੀ ਉਹ ਜਿਹੜੇ ਬਿੱਲ ਦੀ ਜੇ ਜੇ ਚੈਕਿੰਗ ਕਰਾਈ ਜਾਵੇ ਉਹ ਦੋਵੇਂ ਬਿੱਲ ਜਾਲੀ ਨਿਕਲਣਗੇ, ਕੋਈ ਜੀ ਐਸ ਟੀ ਜਮ੍ਹਾਂ ਹੋਇਆ ਨਹੀਂ ਨਿਕਲੂ। ਕੰਪਿਊਟਰ ਜਨਰੇਟਡ ਬਿੱਲ ਉਹਨਾਂ ਆਪ ਹੀ ਬਣਾਏ ਆ ਤੇ ਕੋਈ ਕਿਤੇ ਜੀ ਐਸ ਟੀ ਨਹੀਂ ਉਹਦਾ ਜਮ੍ਹਾਂ ਹੋਊਗਾ, ਕੋਈ ਈ ਬਿਲਿੰਗ ਨਹੀਂ ਗਈ, ਉਹ ਈ ਬਿਲਿੰਗ ਚਾਹੀਦੀ ਹੁੰਦੀ ਉਹ ਹੱਥ ਨਾਲ ਬਣੇ ਬਿੱਲ ਆ ਤੇ ਕੋਈ ਜੀ ਐਸ ਟੀ ਨਹੀਂ ਜਮ੍ਹਾਂ ਹੋਇਆ। ਤੇ ਸਾਡੀ ਜੀ ਐਸ ਟੀ ਵਿਭਾਗ ਵਾਲੀ ਗੱਲ ਵੀ ਇਹ ਕਢਾਓ ਤੇ ਵਿਜੀਲੈਂਸ ਨੂੰ ਵੀ ਜਿਹੜੇ ਸਿੱਟ ਨੂੰ ਪੰਜਾਬ ਵਾਲੀ ਹੈ, ਜਿਹੜੇ ਆ ਸਕੱਤਰੀ ਬਾਗ ਦਾ ਜਿਹੜਾ ਕੰਮ ਹੋਇਆ ਸੀ ਇਹਦੇ ਈ ਬਿਲਿੰਗ ਕਢਾਓ, ਜਿਹੜਾ ਜੀ ਐਸ ਟੀ ਦਾ ਐਡਵਾਂਸ ਦਿੱਤਾ ਗਿਆ ਸੀ ਸਰੀਏ ਦਾ,
ਤੁਸੀਂ ਤੁਸੀਂ ਰਕੇਸ਼ ਜੀ ਇਹ ਦੇਖੋ, ਉਹ ਦੇਖੋ ਦੁਰਗਿਆਣਾ ਤੀਰਥ ਜਿਹੜਾ ਕੰਮ ਹੋਇਆ ਹੈ,
ਦੋ ਬਿੱਲ ਐਡਵਾਂਸ ਦਿੱਤੇ ਗਏ ਸੀ ਵੀ ਉਹਦਾ ਚੈੱਕ ਕਰਾਓ ਵੀ ਇਹ ਜਿਹੜਾ ਹੈਗੇ ਆ ਵੀ ਇਹ ਜੀ ਐਸ ਟੀ ਜਮ੍ਹਾਂ ਹੋਈ ਆ, ਇਹ ਬਿੱਲ ਸਹੀ ਆ, ਸਰੀਆ ਆਇਆ ਸੀ
ਉਹ ਰਕੇਸ਼ ਜੀ ਸੋਲਾਂ ਸੋਲਾਂ ਕਰੋੜ ਰੁਪਇਆ ਇੱਕ ਇੱਕ ਪਾਰਕ ਤੇ ਲਾਈ ਜਾਂਦੇ ਨੇ।
ਜੀ।
ਵੀ ਇਹਨਾਂ ਨੇ ਸੋਲਾਂ ਕਰੋੜ ਇਹਨਾਂ ਨੇ ਸੋਲਾਂ ਕਰੋੜ ਰਕੇਸ਼ ਜੀ ਇੰਜ ਬਣਾ ਲਿਆ ਹੈ ਵੀ ਜਿਵੇਂ ਕੋਈ ਸੋਲਾਂ ਹਜ਼ਾਰ ਰੁਪਈਆ ਹੁੰਦਾ ਵੀ ਕਰੋੜ ਇਹਨਾਂ ਨੂੰ ਪੁੱਛ ਲਈਏ ਨਾ ਵੀ ਸੋਲਾਂ ਕਰੋੜ ਲੈ ਕੇ ਵਿਖਾਓ ਤੇ ਸਾਨੂੰ ਜ਼ੀਰੋ ਵੀ ਦੁਬਾਰਾ ਉਹ ਇਕਾਈ ਢਾਈ ਸੈਂਕੜਾ ਹਜ਼ਾਰ ਕਿੰਨਾ ਪੈਂਦਾ ਵੀ ਕਰੋੜ 'ਚ ਕਿੰਨੇ ਜ਼ੀਰੋ ਹੁੰਦੇ ਆ।
ਆ ਦੋ ਵਾਰੀ ਦੋ ਵਾਰੀ ਸਕੱਤਰੀ ਬਾਗ ਹੋ ਗਿਆ ਜੇ। ਇਹ ਇਹ ਠੇਕੇਦਾਰ ਤੇ ਆਂਦੇ ਅਫਸਰ ਇੰਨੇ ਮਿਹਰਬਾਨ ਆ, ਇਹਨਾਂ ਨੂੰ ਨਿਊ ਅੰਮ੍ਰਿਤਸਰ ਦੇ ਵਿੱਚ ਸੱਤ ਏਕੜ ਪਾਰਕ ਦਾ ਕੰਮ ਮਿਲਿਆ, ਕੰਮ ਮਿਲਿਆ ਤੇ ਇਹਨਾਂ ਨੇ ਕੋਈ ਕਮਿਸ਼ਨ ਸੈੱਟ ਹੋਈ ਹੋਣੀ ਉਹ ਦੇਣੀ ਸੀ, ਇਹ ਆਂਦੇ ਵੀ ਮੈਨੂੰ ਤੇ ਘਾਟਾ ਪੈਂਦਾ, ਨਹੀਂ ਦੇਣੀ।
ਜੀ। ਹਾਂ,
ਉਸ ਤਰ੍ਹਾਂ ਇਹ ਸਕੀਮ ਬਣਾਈ ਵੀ ਯਾਰ ਪੈਸੇ ਵੀ ਆਪਣੇ ਕੱਢਣੇ ਆ, ਇਹਨੂੰ ਵੀ ਕੋਈ ਚਾਰ ਪੈਸੇ ਬਚਣੇ, ਕਿੱਦਾਂ ਕਰੀਏ।
ਨਹੀਂ
ਉਹਨਾਂ ਫਿਰ ਐਸਟੀਮੇਟ ਵਿੱਚ ਇੱਕ ਹੋਰ ਆਈਟਮ ਪਾਤੀ ਵੀ ਇੱਥੇ ਗ੍ਰੇਨਾਈਟ ਪੱਥਰ ਲੱਗਣਾ। ਉਹ ਦੱਸੋ ਮਹਿਲ ਬਣਨ ਡਿਆ ਸੀ, ਗ੍ਰੇਨਾਈਟ ਪੱਥਰ ਕਿਉਂ ਲੱਗਣਾ ਵੀ?
ਇਹ ਵੀ ਉਹ ਦੱਸ ਕੇ ਸਾਨੂੰ ਰਕੇਸ਼ ਜੀ ਸਾਡੇ ਸੂਤਰ ਵੀ ਕਹਿੰਦੇ ਵੀ ਜਿੰਨੀ ਪੇਮੈਂਟ ਦਾ ਕੰਮ ਸੀ ਨਾ, ਇਹਨੂੰ ਕਿਹਾ ਵੀ ਸਾਨੂੰ ਦਸ ਪਰਸੈਂਟ ਕਮਿਸ਼ਨ ਸਾਡੀ ਐਡਵਾਂਸ ਹੀ ਦੇ ਦੇ।
ਹੁਣ ਤੁਸੀਂ ਇਹ ਵੇਖੋ ਵੀ ਕੀ ਹੋਣ ਡਿਆ, ਕਿਉਂ ਵਿਜੀਲੈਂਸ ਦੀ ਸਿੱਟ ਸੁੱਤੀ ਪਈ ਆ, ਕਿਉਂ ਨਹੀਂ ਇਹਨਾਂ ਅਫਸਰਾਂ ਨੂੰ ਫੜ ਕੇ ਬਿਆਨ ਲੈ ਕੇ ਜੇਲ੍ਹ 'ਚ ਭੇਜੋ, ਕਿਉਂ ਨਹੀਂ ਭੇਜਣ ਦੇ ਇਹਨਾਂ ਨੂੰ?
ਚਲੋ
ਵੇਖੋ ਮੈਂ ਫਿਰ ਉਹੀ ਗੱਲ ਕਰਨ ਡਿਆ, ਸਰਦਾਰ ਭਗਵੰਤ ਸਿੰਘ ਮਾਨ ਜੀ ਤੁਸੀਂ ਬੜੇ ਕੱਟੜ ਇਮਾਨਦਾਰ ਮੰਤਰੀ ਮੁੱਖ ਮੰਤਰੀ ਜੇ, ਕੋਈ ਸ਼ੱਕ ਨਹੀਂ, ਡੀਜੀਪੀ ਵਿਜੀਲੈਂਸ ਦੀ ਇਮਾਨਦਾਰੀ ਤੇ ਕੋਈ ਸ਼ੱਕ ਨਹੀਂ, ਇਹ ਕੀ ਪ੍ਰੈਸ਼ਰ ਅੰਮ੍ਰਿਤਸਰ ਵਿਜੀਲੈਂਸ ਤੇ ਵੀ ਇੰਨੀ ਢਿੱਲੀ ਨੌ ਬਟਾ ਬਾਈ ਦੀ ਜਿਹੜੀ ਸਿੱਟ ਦੀ ਇਨਕੁਆਇਰੀ ਢਿੱਲੀ ਕਿਉਂ ਚੱਲ ਰਹੀ ਹੈ? ਅਫਸਰ ਕਿਉਂ ਨਹੀਂ ਅਜੇ ਤੱਕ ਇੱਕ ਵੀ ਫੜਿਆ ਗਿਆ? ਅਜੇ ਤੱਕ ਪੰਜੀ ਪਰਸੈਂਟ ਚਲਾਨ ਹੋਇਆ, ਪਝੱਤਰ ਕਿਉਂ ਨਹੀਂ ਹੋਇਆ?
ਵੀ ਜੀ ਉਹ ਛੱਡੋ ਵਿਸ਼ਾਲ ਵਾਲਾ,
ਸਾਡੇ ਦੇ ਸਾਡੇ ਮਿੱਤਰ ਭੇਜ ਭੇਜ ਸਾਡੇ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਉਂ ਪਾ ਰਹੀ? ਅਸੀਂ ਦਬਾਅ 'ਚ ਨਹੀਂ ਆਉਣਾ।
ਇਹ ਜੀ ਇੱਕ ਨੌ ਬਟਾ ਬਾਈ ਨਹੀਂ, ਉਹ ਜਿਹੜਾ ਵਿਸ਼ਾਲ ਫੜਿਆ ਗਿਆ ਉਹਦਾ ਕੀ ਬਣਿਆ? ਪੰਤਾਲੀ ਲੱਖ ਰੁਪਏ ਉਹਨੇ ਲੈ ਲਿਆ, ਮੁੜ ਕੇ ਕੀ ਬਣਿਆ? ਉਹ ਚੈੱਕ ਚਾਰ ਆਏ ਸੀ, ਉਹ ਕਿਹਦੇ ਨਾਂ ਗਏ?
ਬਣਿਆ।
ਤੁਸੀਂ ਦੇਖੋ ਨਾ ਵੀ
ਵੇਖੋ, ਇੱਕ ਜਿੰਮ ਮਾਲਕ ਨੇ ਦੱਸ ਵੀ ਦਿੱਤਾ ਵੀ ਇਹ ਚੈੱਕ ਮੈਨੂੰ ਕੌਣ ਦੇ ਕੇ ਗਿਆ ਸੀ ਤੇ ਮੈਂ ਪੈਸੇ ਕਢਾ ਕੇ ਦਿੱਤੇ ਕਿਹਨੂੰ, ਕਿਉਂ ਨਹੀਂ ਫਿਰ ਫਿਰ ਫੜੇ ਗਏ?
ਕੀ। ਚਲੋ ਕੇ ਜੀ
ਵੇਖੋ ਲੋਕਾਂ ਨੇ, ਵੇਖੋ ਭਗਵੰਤ ਮਾਨ ਜੀ ਸਵਾਲ ਪੁੱਛਣੇ ਕੱਟੜ ਮਾਨ ਦਾ ਸਰਕਾਰ ਕੋਲੋਂ ਵੀ ਰੋਜ਼ ਇਹ ਮੀਡੀਆ ਰੋਲਾ ਪਾਉਣ ਡਿਆ, ਰੋਜ਼ ਤੁਹਾਨੂੰ ਪ੍ਰੂਫਾਂ ਤੋਂ ਦੱਸੇ, ਤੁਸੀਂ ਭੰਡਾਰੀ ਸਾਹਿਬ ਨੂੰ ਸੱਦ ਲਓ ਇੱਕ ਵਾਰੀ ਕੋਲ ਤੇ ਇਹਨਾਂ ਕੋਲ ਪ੍ਰੂਫ ਵੇਖ ਲਓ। ਜੇ ਤੁਸੀਂ ਨਹੀਂ ਸੱਦ ਸਕਦੇ, ਕਿਸੇ ਐਸਐਸਪੀ ਵਿਜੀਲੈਂਸ ਦੀ ਡਿਊਟੀ ਲਾ ਦਿਓ ਵੀ ਉਹ ਭੰਡਾਰੀ ਸਾਹਿਬ ਨੂੰ ਸੱਦ ਕੇ ਵੇਖ ਲੈਣ, ਪ੍ਰੂਫ ਵੇਖ ਲੈਣ।
ਇਕੱਠੇ ਚੱਲਾਂਗੇ, ਇਕੱਠੇ ਚੱਲਾਂਗੇ, ਇਕੱਠੇ।
ਨਹੀਂ ਤੇ ਲੋਕਾਂ ਨੇ ਸਵਾਲ ਨਾਲ ਲੋਕਾਂ ਤੇ ਸਰਕਾਰ ਦਾ ਅਕਸ਼ ਜਿਹੜਾ ਆ ਪ੍ਰੋਗਰਾਮ ਵੇਖ ਵੇਖ ਕੇ ਲੋਕਾਂ ਦਾ ਅਕਸ਼ ਖਰਾਬ ਹੋ ਰਿਹਾ ਸਰਕਾਰ ਦਾ ਵੀ।
ਰਕੇਸ਼ ਜੀ ਉਹ ਛੱਡੋ ਤੇ
ਇਹ ਸਿਰਫ ਆ ਇਸੇ ਸਿੱਟ ਕਰਕੇ ਤੇ ਇਹਨਾਂ ਅਫਸਰਾਂ ਕਰਕੇ, ਇਹ ਨਾ ਹੋਵੇ ਵੀ ਲੋਕਾਂ ਦੇ ਵਿੱਚ ਜਿੱਦਾਂ ਇੱਕ ਇੱਕ ਤਰਫਾ ਹੀ ਤੁਹਾਡੇ ਹੱਕ 'ਚ ਚੱਲੇ ਸੀ ਤੇ ਮਗਰ ਇੱਕ ਤਰਫਾ ਤੁਹਾਡੇ ਵਿਰੁੱਧ ਚੱਲਣਾ।
ਰਕੇਸ਼ ਜੀ ਇਹ ਤੇ
ਅਸੀਂ ਨਹੀਂ ਇਹ ਗੱਲ ਚਾਹੁੰਦੇ। ਅਸੀਂ ਫਿਰ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਤੇ ਕਾਰਵਾਈ ਕਰੋ, ਇੱਕ ਦੋ ਅਫਸਰ ਅੰਦਰ ਭੇਜੋ ਸੈਂਟਰ ਜੇਲ੍ਹ ਦੇ ਵਿੱਚ, ਫਿਰ ਪਤਾ ਲੱਗਣਾ ਜੇ।
ਪਰ ਹੁਣ ਫੋਨ ਉਪਲਬਧ ਨਾ ਕਰਾਇਓ। ਰਕੇਸ਼ ਜੀ ਇਹ ਤੇ ਧਰਮ ਸਥਲਾਂ ਨੂੰ ਨਹੀਂ ਛੱਡਦੇ। ਉਹ ਦੁਰਗਿਆਣੇ ਤੀਰਥ ਦਾ ਜਿਹੜਾ ਕੰਮ ਆ, ਉਹ ਸਾਨੂੰ ਦੱਸਿਆ ਕਿ ਇਹਨੇ ਪੰਤਾਲੀ ਕਰੋੜ ਰੁਪਇਆ, ਉਹ ਪੰਤਾਲੀ, ਰਕੇਸ਼ ਜੀ ਨਹੀਂ ਅਸੀਂ ਵੀ ਉੱਥੇ ਜਾਣੇ ਵੀ ਪੰਤਾਲੀ ਕਰੋੜ ਲੱਗਾ ਕਿੱਥੇ ਆ, ਉਹਦੇ ਵੀ ਪੂਰੀ ਇੱਕ ਜਾਂਚ ਕਰੋ।
ਵੇਖੋ ਬੰਦਾ ਹੀ ਕਹਿ ਗਿਆ, ਅੱਜ ਸਾਨੂੰ ਇੱਕ ਦਰਸ਼ਕ ਆਇਆ ਵੀ ਮੈਂ ਕਾਗਜ਼ ਲੈ ਕੇ ਆਵਾਂਗਾ, ਕਿਤੇ ਨੂੰ ਲੱਗਾ। ਉਹ ਆਂਦੇ ਜੀ ਡੇਢ ਕਰੋੜ ਦੇ ਵਿੱਚ ਸਿੱਧੀ ਠੱਗੀ ਵੱਜੀ ਆ। ਉਹ ਆਂਦੇ ਤੁਹਾਨੂੰ ਕੱਲ੍ਹ ਕਾਗਜ਼ ਦੇ ਕੇ ਜਾਵਾਂਗੇ, ਉਹ ਦੱਸਾਂਗੇ ਅਸੀਂ ਜਨਤਾ ਅੱਗੇ, ਜਨਤਾ ਕਰਾਂਗੇ।
ਚਲੋ ਸਾਡਾ ਕੰਮ ਹੈ ਜੀ ਫਿਰ ਜਨਤਾ ਦੀ ਕਚਹਿਰੀ 'ਚ ਜੋ ਸਾਡੇ ਕੋਲ ਦਸਤਾਵੇਜ਼ ਆਂਦੇ ਉਹ ਰੱਖਣਾ। ਫਿਰ ਤੁਸੀਂ ਇਹ ਜੀਐਸਟੀ ਦੀ ਜਿਵੇਂ ਤੁਸੀਂ ਰਕੇਸ਼ ਗੱਲ ਕੀਤੀ ਹੈ ਵੀ ਪੰਜਾਹ ਹਜ਼ਾਰ ਤੋਂ ਵੱਧ ਜੇ ਕਿਤੋਂ ਸਮਾਨ ਆਉਂਦਾ ਨਾ ਜੀ, ਉਹਦੀ ਇੱਕ ਈ ਬਿਲਿੰਗ ਹੋਣੀ ਚਾਹੀਦੀ ਹੈ। ਗੋਬਿੰਦਗੜ੍ਹ ਤੋਂ ਸਰੀਆ ਆਇਆ ਮੰਨ ਲਓ ਸਕੱਤਰੀ ਬਾਗ ਵਾਸਤੇ, ਉਹਦੀ ਈ ਬਿਲਿੰਗ ਹੋਈ ਹੋਏਗੀ ਨਾ, ਉਹ ਸਾਨੂੰ ਜੇ ਬੰਦਾ ਦੱਸ ਗਿਆ ਉਹ ਕਹਿੰਦਾ ਵੀ ਇਹ ਆਪੇ ਜਨਰੇਟ ਕੀਤੇ ਗਏ ਬਿੱਲ, ਵੋਚਰ ਕਹਿੰਦੇ ਕਢਾਓ, ਇਹ ਤੇ ਵਿਜੀਲੈਂਸ ਦਾ ਕੰਮ ਹੈ।
ਬਣੀ ਨਹੀਂ ਹੋਗੀ, ਆਪੇ ਜਨਰੇਟ ਕੀਤੇ ਆ।
ਜਾਂ ਤੇ ਉਹ ਸਾਡੀਆਂ
ਆ ਸਿੱਟ ਸਿੱਟ ਕੋਲ ਹੈਗੀ ਇਨਕੁਆਇਰੀ, ਸਿੱਟ ਵੋਚਰ ਕਢਾਵੇ।
ਰਕੇਸ਼ ਜੀ ਮੈਂ ਤੇ ਭਗਵੰਤ ਮਾਨ ਸਾਹਿਬ ਨੂੰ
ਆਂਦੇ ਵਿਜੀਲੈਂਸ ਦੀ ਇਨਕੁਆਇਰੀ ਹੋਈ, ਵਿਜੀਲੈਂਸ ਨੇ ਕਮਾਲ ਕਰਤੀ ਟਰਸਟ ਨੂੰ ਵੀ ਇਹਦਾ ਯਾਰ ਕਰੋ ਚਿੱਠੀ ਗਾਇਬ ਕਰਾ ਦੇਗੀ ਇੱਕ ਵੱਡੇ ਅਫਸਰ ਵੱਲੋਂ।
ਜੀ
ਅੱਜ ਜਿਹੜਾ ਸਾਡੇ ਕੋਲ ਸਮਾਰਟ ਸਿਟੀ ਬਾਰੇ ਵੀ ਦੱਸ ਕੇ ਗਏ, ਇਹਦੇ ਬਾਰੇ ਵੀ ਇੱਕ ਇੱਕ ਦੋ ਤਿੰਨ ਐਪੀਸੋਡ ਕਰਨੇ ਪੈਣੇ ਲੱਗਦੇ ਇਹਦੇ।
ਐਪੀਸੋਡ ਕਰਾਂਗੇ। ਰਕੇਸ਼ ਜੀ ਮੈਂ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਬੇਨਤੀ ਕਰਦਾ ਵੀ ਸਾਨੂੰ ਜਿਹੜਾ as a investigative agency hire ਕਰ ਲਿਓ, ਵੀ ਅਸੀਂ ਇੱਕ ਪੂਰੀ ਟੀਮ ਬਣਾ ਲੈਂਦੇ ਹਾਂ, ਫਿਰ ਤੁਹਾਨੂੰ ਦੱਸਾਂਗੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਠੱਗੀਆਂ ਮਾਰ ਰਹੇ ਨੇ ਇਹ ਅਫਸਰ। ਕੋਈ ਸ਼ੱਕ ਨਹੀਂ, ਕੱਟੜ ਇਮਾਨਦਾਰ ਸਰਕਾਰ, ਤੁਸੀਂ ਅੱਛਾ ਕੰਮ ਕਰ ਰਹੇ ਹੋ ਮੁੱਖ ਮੰਤਰੀ ਭਗਵੰਤ ਮਾਨ, ਪਰ ਜਿਹੜੇ ਥੱਲੇ ਜਿਹੜੇ ਬੰਦੇ ਆ ਉਹ ਨਹੀਂ ਚਾਹੁੰਦੇ, ਕਿਉਂਕਿ ਇਹਨਾਂ ਦੇ ਮੂੰਹ ਨੂੰ ਪਹਿਲੇ ਲਹੂ ਲੱਗਾ।
ਮੈਂ ਤੇ
ਸਰ ਜਿਵੇਂ ਕੁੰਵਰ ਵਿਜੇ ਪ੍ਰਤਾਪ ਕਹਿੰਦੇ ਨੇ ਵੀ ਸਰਕਾਰ ਬਦਲੀ, ਸਿਸਟਮ ਉਹੀ ਹੀ। ਉਹ ਗ੍ਰੀਨ ਐਵਨਿਊ ਦੀਆਂ ਬਿਲਡਿੰਗਾਂ ਵਿਖਾਉਂਦੇ ਸੀ ਵੀ ਦੇਖੋ ਕਿੱਦਾਂ ਬਿਲਡਿੰਗਾਂ ਬਣ ਗਈਆਂ, ਉਹ ਹੋਰ ਵੀ ਕਈ ਥਾਵਾਂ ਤੇ ਰੌਲਾ ਪਾਉਂਦੇ ਨੇ, ਹੁਣ ਸੁਣਦੇ ਤੇ
ਵੇਖੋ ਜੀ, ਮੇਰੀ ਸਿੱਟ ਦੇ ਗੁਰਾਇਆ ਸਾਹਿਬ ਨੂੰ ਇਹ ਬੜੀ ਬੇਨਤੀ ਆ, ਬਹੁਤ ਅੱਛੇ ਅਫਸਰ ਆ, ਵੀ ਐਸ ਐਸ ਬਿਲਡਰ ਦੇ ਕਾਗਜ਼ ਦੇ ਪਹਿਲਾਂ ਕੱਢ ਲਓ, ਕੀ ਵਾਕਿਆ ਇਹਦਾ ਕੋਈ ਰਿਸ਼ਤੇਦਾਰ ਹੈਗਾ, ਇਹਨੇ ਠੱਗੀ ਮਾਰੀ ਆ?
ਜੀ ਨਹੀਂ। ਇਹਦੀ ਇਹਦੀ ਰਕੇਸ਼ ਜੀ ਅਸੀਂ ਰਿਟਨ ਕੰਪਲੇਂਟ ਜਿਹੜੀ ਨਾ ਸੈਕਟਰੀ ਸਾਹਿਬ ਨੂੰ ਕਰ ਦਾਂਗੇ ਜੀ।
ਹਾਂ, ਰਿਟਰਨ ਕਰਾਂ ਵੀ ਇਹਨੇ ਠੱਗੀ ਮਾਰੀ ਆ, ਇਹਨੇ ਝੂਠਾ ਐਫੀਡੇਵਿਟ ਦਿੱਤਾ, ਇਹ ਤੇ ਕਾਰਵਾਈ ਕਰਕੇ ਇਹਨੂੰ ਅੰਦਰ ਭੇਜੋ ਤੇ ਜਿਹਨੇ ਇਹਨੂੰ ਐਨਰੋਲ ਕੀਤਾ ਉਹਨੂੰ ਵੀ ਨਾਲ ਭੇਜੋ।
ਚਲੋ ਫਿਰ ਸਾਡੀ ਦਰਸ਼ਕਾਂ ਅੱਗੇ ਬੇਨਤੀ ਹੈ, ਅਸੀਂ ਜੋ ਸਾਡੇ ਕੋਲ ਦਸਤਾਵੇਜ਼ ਆਉਂਦੇ ਨੇ ਉਹ ਤੁਹਾਡੇ ਸਾਹਮਣੇ ਰੱਖ ਦਿੰਦੇ ਹਾਂ। ਫੈਸਲਾ ਜਨਤਾ ਨੇ ਲੈਣਾ, ਕਿਉਂਕਿ ਲੋਕਤੰਤਰ ਦੇ ਵਿੱਚ ਜਨਤਾ ਹੀ ਜਨਾਰਦਨ ਹੈ। ਅਫਸਰ ਜਿਹੜਾ ਅੰਦਰ ਬੈਠਾ ਹੈ, ਲੋਕਾਂ ਨੂੰ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ, ਭਾਵੇਂ ਉਹ ਅਫਸਰ ਹੈ, ਭਾਵੇਂ ਲੀਡਰ ਹੈ, ਭਾਵੇਂ ਮੰਤਰੀ ਹੈ, ਜਨਤਾ ਦੇ ਦਿੱਤੇ ਟੈਕਸ ਤੋਂ ਉਹਨਾਂ ਨੂੰ ਜਿਹੜੀ ਹੈ ਤਨਖਾਹ ਮਿਲਦੀ ਹੈ, ਉਹਨਾਂ ਨੂੰ ਉਹਨਾਂ ਨੂੰ ਸਾਰੀਆਂ ਸੁਵਿਧਾਵਾਂ ਮਿਲਦੀਆਂ ਨੇ। ਤੇ ਤੁਸੀਂ ਇਹਨਾਂ ਨੂੰ ਸਵਾਲ ਪੁੱਛੋ, ਕਾਹਦੇ ਇਹਨਾਂ ਨੂੰ ਹਾਰ ਪਾਉਂਦੇ ਜੇ? ਕਾਹਦੇ ਇਹਨਾਂ ਨੇ ਕੋਈ ਓਲੰਪਿਕ 'ਚ ਮੈਡਲ ਜਿੱਤਿਆ ਵੀ ਇਹਨਾਂ ਨੇ ਕੋਈ ਸੌ ਮੀਟਰ ਦੌੜ ਲਾਈ ਵੀ ਉਹ ਜਿਹੜਾ ਹੁਸੈਨ ਬੋਲਟ ਸੀਗਾ ਉਹਦਾ ਰਿਕਾਰਡ ਤੋੜਿਆ ਇਹਨਾਂ ਨੇ ਓਲੰਪਿਕ ਦੇ ਵਿੱਚੋਂ? ਇਸ ਕਰਕੇ ਆਪਣੇ ਅਧਿਕਾਰਾਂ ਨੂੰ ਪਛਾਣੋ। ਪੰਜ ਕਿਲੋ ਅਨਾਜ, ਫ੍ਰੀ ਬੱਤੀ, ਮੁਫਤਖੋਰੀ ਦੇ ਚੱਕਰਾਂ 'ਚ ਨਾ ਪਾਓ। ਇਹ ਅੱਜ ਤੁਹਾਨੂੰ ਮੁਫਤ ਚੀਜ਼ਾਂ ਦੇ ਕੇ ਤੁਹਾਡੇ ਆਉਣ ਵਾਲੀ ਪੀੜ੍ਹੀਆਂ ਦਾ ਜਿਹੜਾ ਭਵਿੱਖ ਆ ਉਹਨੂੰ ਦਾਅ ਤੇ ਲਾ ਰਹੇ ਨੇ। ਆਪਣੇ ਨਿਆਣੇ ਤੇ ਇਹਨਾਂ ਨੇ ਵਿਦੇਸ਼ਾਂ 'ਚ ਭੇਜਤੇ, ਉੱਥੇ ਜਾ ਕੇ ਡਿਗਰੀਆਂ ਕਰਾਉਂਦੇ, ਉੱਥੇ ਇਹਨਾਂ ਨੂੰ ਸੈੱਟ ਕਰਾ ਦੇਣਾ ਇਹਨਾਂ ਨੇ। ਚਲੋ ਅੱਗੇ ਜੀ, ਸਮਾਂ ਹੋ ਗਿਆ, ਇਜਾਜ਼ਤ ਲਈਏ। ਤੁਹਾਨੂੰ ਸਾਡਾ ਇਹ ਪ੍ਰੋਗਰਾਮ ਚੰਗਾ ਲੱਗਦਾ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।